ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਕਹਿੰਦੇ ਵੀ ਹੰਡਿਆਇਆ ਪਿੰਡ, ਨੇੜੇ ਰਹਿ ਗਿਆ ਬਰਨਾਲਾ ਜ਼ਿਲ੍ਹਾ ਵੀ ਬਾਈ ਹੋਰਾਂ ਦਾ ਬਰਨਾਲਾ ਆ ਗਿਆ। ਤੇ ਕੰਮ ਆ ਜਿਹੜਾ ਕੰਮ ਹੈਗਾ ਵੱਡੇ ਲੈਵਲ ਤੇ ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੀ ਵੀਡੀਓ 'ਚ ਦਿਖਾਉਣ ਦਾ ਤੁਹਾਨੂੰ 15-20 ਨਗ ਆਏ ਤੇ ਕੁਛ ਬਾਈ ਹੋਰਾਂ ਨੇ ਕਰਤੇ ਸੇਲ, ਤੇ ਹਾਲ ਫਿਲਹਾਲ ਦਿਖਾਵਾਂਗੇ 9 ਨਗ, ਜਿਹ 'ਚ ਮੰਨ ਲਓ ਜਰਸੀ, HF, ਸਾਹੀਵਾਲ ਟੌਪ ਤੋਂ ਟੌਪ ਦੀਆਂ ਚੀਜ਼ਾਂ ਦਿਖਾ ਦੂੰਗਾ। ਵਿੱਚ ਦੋ ਦੰਦ ਦਾ ਤੋਹਫਾ ਵੀ ਦਿਖਾ ਦਾਂਗੇ ਇੱਕ, ਤਾਜ਼ੀਆਂ ਸੂਈਆਂ ਵੀ ਦਿਖਾ ਦਾਂਗੇ ਤੇ ਗੱਬਣ ਵੀ ਦਿਖਾ ਦਾਂਗੇ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ ਆ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ। ਹੋਰ ਭਾਨੇ ਕਿਵੇਂ ਆ?
ਵਧੀਆ ਬਾਈ, ਤੁਸੀਂ ਦੱਸੋ ਕਿਵੇਂ?
ਚੜ੍ਹਦੀ ਕਲਾ।
ਐਨ ਬਾਈ ਨਜ਼ਾਰਾ।
ਆ ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਹੈਗਾ ਬਾਈ 9877868299। ਦੂਜਾ ਨੰਬਰ ਹੈਗਾ 79735 50846। ਇਹ ਵੱਡੇ ਭਰਾ ਨੰਬਰ ਆ ਜੀ।
ਠੀਕ ਆ ਜੀ, ਇੱਥੋਂ ਕਰ ਦਈਏ ਸ਼ੁਰੂ।
ਹਾਂਜੀ ਬਾਈ ਜੀ।
ਲੈ ਇੱਥੋਂ ਕਰ ਗੈਰੀ ਸ਼ੁਰੂ। ਆਹ ਦਿਖਾਓ ਪਹਿਲਾਂ ਤਾਂ ਰੇਲ ਦੇ ਡੱਬੇ ਜਿੱਡੀ ਵਹਿੜ ਆਹੀ ਦਿਖਾ ਦੇ, ਨਾਲੇ ਮਾਰਦੇ ਅਡਰ ਤੇ ਕੈਮਰਾ। ਅਡਰ ਵੀ ਐਨ ਆ ਗਿਆ ਬਿਲਕੁਲ ਨਾਲ ਲੱਗਵਾਂ ਚਮਕ ਵਾਲਾ, ਤੇ ਵੱਛੀ ਵੀ ਯਾਰ ਸ਼ਾਈਨਿੰਗ ਵਾਲੀ ਆ ਗਈ, ਲੰਬੀ ਲੰਬੀ ਵੀ ਫੁੱਲ ਆ ਤੇ ਕੱਦ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਹੈਗਾ। ਕੱਦ ਵੀ ਬੱਚੀ ਦਾ ਫੁੱਲ ਵੱਡਾ।
ਬਾਕੀ ਬਾਈ ਇਹ ਦੰਦਾਂ 'ਚ ਹੈਗੀ। ਦੂਜਾ ਸੂਆ ਹੈ ਤਾਂ ਐ ਮੰਨ ਕੇ ਚੱਲ ਵੀ ਚਾਰ ਦੰਦ ਦਾ ਬੱਚਾ ਇਹ।
ਸਿਰਫ ਆ ਦਿਖਾ ਗੈਰੀ ਲਾ ਕੇ ਨੇੜੇ ਓਏ।
ਸਿਰਫ ਬਾਈ ਚਾਰ ਦੰਦ ਦਾ, ਕਹਿਣ ਦੀ ਨਹੀਂ, ਕਹਿਣ ਦੀ ਨਹੀਂ।
ਆ ਦੰਦਾਂ 'ਚ ਵੀ ਚਾਰ ਦੰਦ ਹੀ ਆ, ਵਹਿੜ ਵੱਡੀ ਵੁੱਡੀ ਵਾਲੀ ਆ ਨਾ।
ਚਾਰ ਆ, ਦੂਜਾ ਸੂਆ ਬਾਈ, ਵੱਡੀ ਬਹੁਤ ਆ ਬਾਈ ਬੈੜਾ।
ਤੋਰ ਖੋਲ ਕੇ ਜੁਬਰਾ। ਕੱਦ ਬੈੱਡ ਵੀ ਫੁੱਲ ਡਬਲ ਆ ਗਿਆ, ਅਡਰ ਵੀ ਨਾਲ ਲੱਗਮਾ ਆ ਗਿਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ। ਜੇ ਗੱਲ ਕਰ ਲਈਏ ਪ੍ਰਿੰਟ ਵਾਈਜ਼ ਗੱਲ ਕਰ ਲਈਏ, ਮੇਰਾ ਕਹਿਣ ਦਾ ਭਾਵ ਤੁਹਾਨੂੰ ਇਹ ਆ ਵੀ ਇਹ 5 ਸਟਾਰ ਤੋਹਫਾ ਦਿਖਾ ਰਿਹਾ ਤੁਹਾਨੂੰ HF ਦਾ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਮੁੱਠੀ ਵਾਲਾ ਥਣ ਰੱਖਦੀ ਆ, ਚਾਹੇ ਮਸ਼ੀਨੀ ਚਵਾਈ ਕਰ ਲਿਓ ਚਾਹੇ ਹੱਥੀ ਚਵਾਈ ਕਰ ਲਿਓ। ਡਬਲ ਸ਼ੇਡ ਆਈਟਮ ਆ, ਦੋਨਾਂ ਪਾਸਿਆਂ ਚੱਲੂਗੀ। ਸੂਈ ਕਦੋਂ ਆ ਬਾਈ ਇਹ?
ਸੂਈ ਬਾਈ ਕੱਲ ਦੀ ਆ ਬਾਈ ਇਹ GuRi,
ਕੱਲ ਦੀ ਸੂਈ, ਜੇਰ ਜੱਪਾ ਡਨ।
ਜੇਰ ਵਗੈਰਾ ਡਨ, ਵੀਡੀਓ ਆਪਣੇ ਕੋਲੇ ਬਣੀ ਵੀ ਆ ਬਾਈ।
ਇੱਥੋਂ ਗਰੀ ਗੈਪ ਦਿਖਾ ਦੇ ਥਣਾਂ ਦਾ ਤੇ ਬਾਕੀ ਇੱਥੋਂ ਸਾਰੀ ਦਿਖਾ ਦੀ ਬੱਚੀ।
ਸਿਆਣੇ ਦੀ ਕਹਾਵਤ ਜਿਵੇਂ ਕਹਿੰਦੇ ਨੇ ਪੀੜ੍ਹੀਆਂ ਦੇ ਪਾਵੇ, ਉਦਾਂ ਦੀ ਹੈਗੀ ਵੀ ਪੀੜ੍ਹੀਆਂ ਦੇ ਪਾਵੇ ਵਾਂਗੂ ਨਾ ਐ ਕੱਲਾ ਕੱਲਾ ਥਣ ਪਿਆਗਾ।
ਠੀਕ ਹੈ ਗੱਲ ਆ। ਭਾਨਾ ਕਹਿੰਦਾ ਪੀੜੀ ਦੇ ਪਾਵੇ ਵਾਲਾ ਸਿਸਟਮ ਆ, ਕਿਉਂਕਿ ਇਹ ਲੁਕਣ ਵਾਲੀ ਚੀਜ਼ ਨਹੀਂ ਹੈਗੀ, ਇਹ ਤੁਹਾਡੇ ਸਾਹਮਣੇ ਦਿਖਦੀ ਆ, ਦੇਖਣ ਵਾਲੀ ਚੀਜ਼ ਆ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ।
ਦੁੱਧ ਬਾਈ ਇਹਦਾ ਪਲੂਣ ਦੇ ਵੀ ਐ ਮੰਨ ਕੇ ਚੱਲ ਵੀ 32 ਕਿਲੋ ਦੁੱਧ ਖਰਾ ਪਾਇਆ ਹੋਇਆ ਇਹਦਾ ਬੱਸੀ ਦਾ।
ਠੀਕ ਆ ਗੱਲ।
ਐ ਮੰਨ ਕੇ ਸਾਈਜ਼ ਦਾ ਵੀ ਆਈਡੀਆ ਹੋਈ, ਫੁੱਲ ਸਾਈਜ਼ ਹੀ ਆ ਬੱਸੀ ਦਾ।
ਕੱਦ ਕਾਠ ਵੀ ਦਿਖਾਣੀ ਕਰੀ ਇੱਥੋਂ ਓਏ, ਕੱਦ ਵੀ ਫੁੱਲ ਉੱਚਾ ਆ ਗਿਆ ਤੇ ਬਰੀਡ ਵੀ ਫੁੱਲ ਆ ਗਈ। ਜਿਵੇਂ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ
ਲੈ ਲੈਗ ਸਕੋਰ ਤੋਂ ਐ ਨਹੀਂ, ਇਹ ਪੈਰਾਂ ਵੀ ਐ ਇਦਾਂ ਜਿਵੇਂ ਕੌਡੀਆਂ ਵਰਗੇ ਹੁੰਦੇ ਬਾਈ ਜਮਾਂ।
ਆ, ਜਿਵੇਂ ਕਿਸੇ ਨੇ ਫਾਰਮ ਤੇ ਲਿਜਾਣੀ ਆ, ਘਰੇ ਜੇ ਚਾਰ ਰੱਖਣੀਆਂ ਦੋ ਰੱਖ ਲਓ, ਚਾਹੇ ਇੱਕੇ ਰੱਖ ਲਓ, ਚੀਜ਼ ਕੁਆਲਿਟੀ ਦੀ ਰੱਖੋ। ਪਰ ਕੇਰਾਂ ਤੋਰਾ ਤੂਰਾ ਹੋਰ ਕਰਾ ਦੇ ਗੈਰੀ ਚੈੱਕ ਇੱਥੋਂ ਓਏ। ਐ ਤੁਰਦੀ ਆ ਪਹਿਲਵਾਨਾਂ ਜਿਉਂ ਫਸ ਫਸ ਕੇ। ਇਸ ਵਾਰੀ ਕੀ ਉਮੀਦ ਆ ਦੁੱਧ ਦੀ?
ਬਾਈ ਆਪਾਂ ਜੇ ਹੁੰਦੀ ਸਰਦੀ ਫੇਰ ਤਾਂ ਆਪਾਂ ਰੱਖਦੇ ਤੇ 40 ਤੋਂ ਪਲੱਸ ਦੀ ਉਮੀਦ।
ਹਾਂਜੀ, ਓਕੇ,
ਹੁਣ ਬਾਈ ਆਪਾਂ 35 ਕਿਲੋ ਦੁੱਧ ਆਪ ਨੂੰ ਹੈਗੀ ਆ ਵੀ ਉਮੀਦ ਬੱਸੀ ਦੀ,
ਵੀ 35 ਕਿਲੋ ਪਾ ਦੂਗੀ।
ਪਾ ਦੂ ਆਰਾਮ ਨਾਲ ਬਾਈ, ਠੀਕ ਹੈ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਓਵਰ ਫੈਟ ਨਹੀਂ ਹੈਗੀ, ਪਾਊਡਰ ਪਾਡਰ ਨਾਲ ਪਲੀ ਹੋਈ ਆ ਵੱਛੀ, ਚੰਗੇ ਦਾਣੇ ਦੀਆਂ ਫੀਡ ਖਾ ਕੇ
ਐ ਨਹੀਂ ਕਿ ਵੀ ਕੋਈ ਮੋਟੇ ਚਾਮ ਦੀ ਜਿੰਨੀਆਂ ਸਾਰੀ ਬਰੀਕ ਆ ਬਾਈ, ਜਮਾ ਬਰੀਕ ਆ ਬੱਸੀ, ਸਲੀਨ ਵਰਗੀ ਹੈਗੀ।
ਆ ਗਈ, ਬਿਲਕੁਲ ਬਰੀਕ। ਸਭ ਤੋਂ ਵੱਡੀ ਗੱਲ ਆ ਗਈ ਜਿਹੜੀ ਦੰਦਾਂ 'ਚ ਆ ਗਈ ਸਿਰਫ ਚਾਰ ਦੰਦ, ਬੰਦੇ ਚੁਬਰਾ।
ਚਾਰ ਦੰਦ ਆ ਬਾਈ।
ਰੇਟ ਇਹਨਾਂ ਦੇ ਕਿਵੇਂ ਕਰਾਂਗੇ ਭਾਨੇ?
ਰੇਟ ਬਾਈ ਹੋਊਗਾ ਵੀਰੇ ਜਮਾ ਜਾਇਜ਼, ਉਦਾਂ ਨਹੀਂ ਹੋਣੇ ਵੀ ਕੋਈ 2 ਲੱਖ ਜਾਂ 2.5 ਲੱਖ, ਠੀਕ ਹੈ ਨਾ ਗੱਲ?
ਠੀਕ ਹੈ। ਰੁੱਤ ਵਾਲਾ ਰੇਟ ਹੋਊ ਆ।
ਜਮਾ ਬਾਈ ਜਾਇਜ਼ ਹੋਊਗਾ,
ਰੇਟ ਬਾਈ ਕਹਿੰਦਾ ਜਾਇਜ਼ ਹੋਣਗੇ ਤੇ ਹੋਣਗੇ ਸਾਰੀਆਂ ਦੇ ਰੇਟ ਫੋਨ ਤੇ। ਅੱਗੇ ਜਰਸੀਆਂ ਵੀ ਬਹੁਤ ਟੌਪ ਦੀਆਂ ਦਿਖਾਊਂਗਾ ਤੁਹਾਨੂੰ। ਤੇ ਹੁਣ ਗਰੀ ਲੰਘ ਚੱਲ ਫਿਰ 2 ਨੰਬਰ ਵਾਲੀ ਤੇ ਇਹਦੇ ਤੇ ਮਾਰਦੇ ਕੈਮਰਾ, ਇਹਦੀ ਵੀ ਆਰਡਰ ਕੁਆਲਿਟੀ ਤੇ ਮਾਰਦੇ ਕੈਮਰਾ। ਵੱਡੀ ਬੁੱਢੀ ਇਹ ਵੀ ਫੁੱਲ ਆ ਗਈ ਆ, ਸਾਈਜ਼ ਫੁੱਲ ਆ ਗਏ।
ਫੁੱਲ ਸਾਈਜ਼ ਨੇ ਬਾਈ ਬੈੜਾਂ ਦੀ, ਫਾਰਮ ਵਾਲੀਆਂ ਨੇ, ਚਾਹੇ ਹੱਥੀ ਚੋਈ ਜਾਵੇ ਚਾਹੇ ਬਾਈ ਚੋਲੇ ਮਸ਼ੀਨ ਤੇ, ਥਣ ਇਦਾਂ ਦੇ ਨੇਗੇ।
ਤੋਰ ਬਾਈ ਖੋਲ ਕੇ ਐਨ ਭਈਆ ਗੋਲ ਜਮੀ ਇਹ ਵੀ।
ਹਾਏ ਬਾਈ 2 ਘੰਟੇ ਹੋਏ ਆ ਸੂਈ ਨੂੰ।
ਠੀਕ ਆ ਜੀ। ਇਹਦਾ ਸੂਆ ਕਿਹੜਾ ਬਾਈ?
ਤੇ ਇਹ ਬਾਈ ਦੂਜਾ ਸੂਆ, 6 ਦੰਦ ਓਰੀਜਨਲ।
ਦੂਜਾ ਸੂਆ, ਦੰਦਾਂ ਚ ਆ ਗਈ, ਪਿਓਰ 6 ਦੰਦ। ਤੇ ਕੁਆਲਿਟੀ ਕਬੂਲਟੀ ਵਾਲੇ ਪੱਖ ਤੋਂ ਯਾਰ ਇਹ ਵੀ ਬੈੜ ਆਪਾਂ ਕਹਿ ਸਕਦੇ ਹਾਂ ਸਿਰਾ ਕੁਆਲਿਟੀ ਦੀ ਆ, ਕਿਉਂਕਿ ਹਲੇ ਨਾ ਇਹਦਾ ਸੁਰਖੀ ਬਿੰਦੀ ਨਹੀਂ ਲਾਈ, ਤਾਜੀ ਸੂਈ ਆ, ਉਹਦੇ ਕਰਕੇ ਮੋਡੀਫਿਕੇਸ਼ਨ ਨਹੀਂ ਕਰੀ ਇਹਦੀ ਬਾਈ ਨੇ ਅਜੇ, ਤੇ ਓਰੀਜਨਲ ਜੀ ਆ ਜਿੰਨੀ ਕੁ ਹੈਗੀ ਆ।
ਐਂ ਗੱਲ ਬਾਈ ਆਪਾਂ 7 ਕਿਲੋ ਦੀ ਬੌਲੀ ਵੀ ਚੋਈ ਵੀ ਆਪਣੇ ਕੋਲੇ ਜੀ।
ਠੀਕ ਆ ਗੱਲ,
ਹਾਂ, ਬਾਲਟੀ ਜੇ ਪਈ ਹੈ, ਕਹਿੰਦਾ ਆਪਾਂ ਚੱਕ ਕੇ ਵੀ ਦਿਖਾ ਦਿੰਦੇ ਲਿਆ ਕੇ।
ਠੀਕ ਆ ਗੱਲ।
ਹਾਂ
ਤੇ ਆਰਡਰ ਇਹ ਵੀ ਨਾਲ ਲੱਗਵਾਂ ਜਿਹਾ ਰੱਖਦੀ ਆ, ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ।
ਬਾਈ ਲੇਵੇ ਦਾ ਫੈਟ ਹੀ ਚਾਹੀਦੇ ਨੇਗੇ
ਤੇ ਉੱਤੋਂ ਜੇ ਗੱਲ ਕਰ ਲਈਏ ਸੱਜਣੋਂ, ਬੱਚੀ ਯਾਰ ਉੱਤੋਂ ਵੀ ਸਟ੍ਰੇਟ ਆ ਗਈ ਬਿਲਕੁਲ। ਤੇ ਕਲਰ ਜਦੋਂ ਨਮਾਤੀ ਇਹਦਾ ਐਨ ਚਮਕ ਜੂਗਾ ਜਮਾ, ਤੇ ਸੁਭਾਅ ਦੀ ਆ ਗਈ ਠੰਡੀ।
ਬਾਈ। ਬਾਲੀ ਠੰਡੀ ਆ ਬਾਈ, ਬਾਲੀ ਠੰਡੀ ਹੈਗੀ। ਐ ਮੰਨ ਕੇ ਚੱਲ ਚਾਹੇ ਐਂ ਚੋਲਾ ਚਾਹੇ ਬੈਠ ਹੁੰਦਾ, ਐ ਵੀ ਕੋਈ ਨਹੀਂ ਕਹਿੰਦੀ ਵਿਚਾਰੀ।
ਤੇ ਦਿਖਾ ਦੇ ਗਰੀ ਲਾ ਕੇ ਨੇੜੇ ਹੋਏ।
ਲੈ ਲੈ
ਚਿਰ ਬਾਅਦ ਆਇਆ ਅੱਜ ਭਾਨੇ ਕੋਲੇ, ਕੱਢਦੇ ਕਸਰਾਂ ਸਾਰੀਆਂ।
ਲੈ ਬਈ, ਲੈ ਬਈ, ਚਾਹੇ ਕੁਝ ਨਹੀਂ ਕਹਿੰਦੀ ਗੀ ਜੇ ਉਦਾਂ ਹੁੰਦੀ ਨਾ ਬੈੜ।
ਹਾਂਜੀ
ਇਹ ਬੱਚਾ ਨਹੀਂ ਲਾਇਆ, ਬਿਨ ਬੱਚੇ ਤੇ ਆਪਾਂ ਬਹਿ ਗਏ, ਜੇਕਰ ਬੱਚਾ ਲਾਉਂਦਾ ਐ ਨਹੀਂ ਹੈਗਾ ਵੀ ਕੋਈ ਨਿਆਣੇ ਪਾਉਂਦੀ ਵੀ ਕੋਈ ਆਊਗੀ।
ਠੀਕ ਆ ਗੱਲ, ਠੀਕ ਆ ਗੱਲ। ਤੇ ਕੱਦ ਵੀ ਦਿਖਾ ਦਿਓ, ਬੈਠ ਜੋੜੀ ਬਣਦੀ ਆ ਜਮਾ, ਫੁੱਲ ਸਾਈਜ਼ ਦੇ ਵਿੱਚ ਹੀ ਆ ਗਈ।
ਕੱਦ ਫੁੱਲ ਸਾਈਜ਼ ਨੇ, ਮੈਂ ਕਹਣਾ ਵੀ ਕੱਦ ਫੁੱਲ ਸਾਈਜ਼ ਨੇ
ਜੇ ਕਿਸੇ ਨੇ ਭਾਨੇ ਜੋੜਾ ਜੂੜਾ ਇਕੱਠਾ ਲੈਣਾ ਹੋਇਆ ਅਲੱਗ ਤੋਂ ਹੋ ਜੂ ਮਾਨਤਾਨ ਜੋੜੇ ਚੋਂ,
ਬਈ। ਕਰਦਾ ਮਾਂ ਤਾਂ ਉਹ ਜਮਾ ਜਾਇਜ਼ ਰੇਟ ਹੋਣਗੇ ਬਈ ਜਮਾ, ਮੈਂ ਕਹਣਾ ਮੋੜਦੀ ਨਹੀਂ ਬਈ ਹੈਗੀ, ਜਮਾ ਜਾਇਜ਼ ਰੇਟ ਹੋਣਗੇ।
ਮੋੜਦੇ ਨਹੀਂ ਲੈ। ਤੇ 3 ਨੰਬਰ ਵਾਲੀ ਵੀ ਦਿਖਾ, ਬੜੀ ਸੈੱਟ ਖੜੀ ਆ, ਇੱਥੋਂ ਦਿਖਾ ਦੇ। ਲੰਬੀ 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 ਇਹ ਵੀ ਫੁੱਲ ਆ ਗਈ। ਤੇ ਆਰਡਰ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਰੱਖਦੀ ਆ ਯਾਰ, ਇਹ ਵੀ ਬਾ ਕਮਾਲ ਆ, ਜਿਵੇਂ ਆਪਾਂ ਕਹਿ ਸਕਦੇ ਆ।
ਮਗਰ ਬਾਈ ਬੱਸੀ ਇਹਦੇ ਅੱਜ ਤੀਜਾ ਦਿਨ ਨੂੰ ਸੂਈ ਨੂੰ, ਬੱਸੀ ਬਹੁਤ ਸੋਹਣੀ ਹੈਗੀ,
ਠੀਕ ਆ ਜੀ। ਤੇ ਨਾਲ ਇਹਦੇ ਆ ਗਈ ਸੱਜਣੋ ਬੱਚੀ, ਬੱਚੀ ਵੀ ਕੁਆਲਿਟੀ ਦੇ ਵਿੱਚ ਆ ਗਈ, ਪਿੰਕ ਨੋਜ਼ ਦੇ ਵਿੱਚ ਆ ਗਈ।
ਬੱਸੀ ਬਾਈ ਬਹੁਤ ਪਿਆਰੀ ਹੈਗੀ।
ਤੇ ਕੱਦ ਵੱਡੇ ਦਾ ਵੀ ਪੂਰਾ ਡਬਲ ਆ। ਤੋਰ ਬਾਈ ਖੋਲ ਕੇ।
ਅੱਜ ਤੀਜਾ ਮੰਨ ਕੇ ਬਾਈ 26 ਕਿਲੋ ਬੋਲੀ ਤਿਆਰ ਹੈ ਥੱਲੇ ਹੁਣ ਤੀਜੇ ਦਿਨ, 2 ਟਾਈਮ 3 ਟਾਈਮ ਚਾਹੇ 4 ਟਾਈਮ ਚੋਲੇ, ਕਹਿਣ ਵਾਲੀ ਗੱਲ ਨਹੀਂ ਹੋਣੀ ਜੀ।
ਤੀਜੇ ਦਿਨ 26 ਕਿਲੋ ਘਟਾ ਲਾ ਹੁਣ ਤਾਂ ਜੇ
ਨਹੀਂ ਵੀ ਘਟਾ ਕੇ ਜਿਹੜਾ ਤਿਆਰ ਆਪਾਂ ਕਹਾਂਗੇ ਪ੍ਰੋਪਰ ਆ ਬਾਈ, 2 ਟਾਈਮ ਕਰਾ ਦਾਂਗੇ ਵੀਰੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਪ੍ਰੋਪਰ 26 ਕਿਲੋ ਕਰਾ ਲਾਂਗੇ ਤਸੱਲੀ। ਤੋਰ ਖੋਲ ਕੇ ਫਿਰ।
ਜੇ ਕੋਈ ਆਪਣਾ YouTube ਤੇ ਦੇਖ ਕੇ ਆ ਕੇ ਕਹੇ, ਤੈਨੂੰ ਫੋਨ ਲਾ ਕੇ ਆ ਕੇ ਕਹਦੇ ਵੀ ਬੜੀ ਘੱਟ ਆ, ਫਰੀ ਫੜਾ ਦਾਂਗੇ।
ਠੀਕ ਆ ਗੱਲ।
ਹੋਰ ਦੱਸ,
ਲੈ ਬਾਈ ਕਹਿੰਦਾ ਚੈਲੰਜ ਵਾਲੀ ਗੱਲ ਹੀ ਆ, 26 ਕਿਲੋ ਬੋਲਾ ਇਹ ਬੈਡ ਕੋਲੇ ਹਾਜ਼ਰ ਆ, ਚੈਲੰਜ ਆ।
ਚੈਲੰਜ ਵਾਲੀ ਆ ਬਾਈ ਇਹ ਤਾਂ ਬਾਈ, ਜਿਹੜੀ ਥੱਲੇ ਤਿਆਰ ਦੁੱਧ ਉਹ ਤਿਆਰ ਹੀ ਦੱਸਿਆ ਜਾਊਗਾ।
ਠੀਕ ਆ ਗੱਲ। ਕੱਦ ਵੀ ਫੁੱਲ, ਲੰਬੀ ਵੀ ਫੁੱਲ। ਸਭ ਤੋਂ ਮੇਨ ਗੱਲ ਇਹ ਬੈੜਾਂ ਦੀ ਪਤਾ ਕੀ ਆ, ਜਮਾ ਬਰੀਕ ਆ ਗਈਆਂ, ਮੋਟੀਆਂ ਨਹੀਂ ਹੈਗੀਆਂ ਕਿਸੇ ਵੀ ਪੱਖ ਤੋਂ, ਬਿਲਕੁਲ ਬਰੀਕੀ ਚ ਆ ਗਈਆਂ ਆ ਚੀਜ਼ਾਂ ਆ ਗਈਆਂ।
ਬਰੀਕ ਨੇ ਬਾਈ, ਫੁੱਲ ਸਾਈਜ਼ ਨੇ, ਠੀਕ ਹੈ ਨਾ? ਉਹ ਨਹੀਂ ਹੈਗੇ ਮੋਟੇ ਚੰਮ ਵਾਲੀ ਨਹੀਂ ਹੈਗੇ, ਜਿੰਨੀਆਂ ਨੇ ਬਰੀਕ ਨੇ ਸਾਰੀਆਂ,
ਉਹੀ ਗੱਲ ਆ ਜਿਵੇਂ ਮੱਝਾਂ ਦੇ ਮਾਮਲੇ 'ਚ ਦੇਖਦੇ ਹੁੰਦੇ ਆ, ਬਰੀਕ ਇਹ ਦੁੱਧ ਪਾਉਂਦਾ, ਬਰੀਕ ਚਮੜਾ, ਮੋਟਾ ਚਮੜਾ ਨਹੀਂ ਦੁੱਧ ਪਾਉਂਦਾ। ਤੇ ਬਾਕੀ ਪਾਊਡਰ ਨਾਲ ਪਲੀਆਂ ਹੋਈਆਂ ਨੇ, ਕੋਈ ਇਹ ਚਾਰ ਨਾਲ ਨਹੀਂ ਤਿਆਰ ਕਰੀਆਂ ਹੋਈਆਂ, ਕਿਉਂਕਿ ਚਾਰ ਵਾਲੀ ਬੈੜ ਮੋਟੀ ਜ਼ਿਆਦੇ ਹੋਊਗੀ। ਇਹ ਫਿੱਟ ਫਿੱਟ ਆ ਗਈਆਂ ਬਿਲਕੁਲ।
ਫੈਟ ਲੈਵੇ ਦੀਆਂ ਨੇ ਬਾਈ। ਐ ਮੰਨ ਕੇ ਚੱਲ ਜੇ ਮੈਂ ਤੀਜਾ ਲੈਣਾ ਨਾ, ਜਿਹਨੇ 25 ਦਿਨ ਹੋ ਗਏ ਐ ਨਾੜ ਜਾਏ ਗਿਣ ਲਈ ਕੱਲੀ ਕੱਲੀ ਚਾਹੇ ਲੇਵੇ ਤੇ
ਲੇਵੇ ਵਾਲੇ ਪੱਖ ਤੋਂ ਵੀ ਪਹਿਲਵਾਨਾਂ ਜਿਉਂ ਤੁਰੂ ਫਸ ਫਸ ਕੇ, ਤੇ ਆਈਆਂ ਥੋੜੀਆਂ ਖੁੱਲੀਆਂ ਨੇ ਉਹਦੇ ਕਰਕੇ ਭਲਿਆਰੇ ਦਾ ਮੰਨਦੇ ਨੇ ਪਸ਼ੂ।
ਫਾਸ ਫਾਸ ਤੁਰੂ ਬਾਈ, ਖੁੱਲੀਆਂ ਫਿਰਦੀਆਂ ਆਈਆਂ ਨੇ ਬਾਈ ਇਹ।
ਤੇ ਕੱਦ ਕਾਠ ਤੇ ਲੰਬਾਈ ਇੱਥੋਂ ਤੁਸੀਂ ਕਰ ਹੀ ਸਕਦੇ ਹੋ ਚੈੱਕ। ਲੈ ਚੱਲ ਬਾਈ ਘੁਮਾ ਕੇ।
ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ ਤੇ ਥਣ ਦਾ ਸਾਈਜ਼ ਵੀ ਯਾਰ ਬਹੁਤ ਬਾਕਮਾਲ ਰੱਖਦੀ ਆ, ਮੁੱਠੀ ਵਾਲਾ ਥਣ ਲੱਗਿਆ,
ਬਈ। ਸਾਰੇ ਇਹ ਥਣ ਇਦਾਂ ਦੇ ਨੇ ਵੀ ਚਾਹੇ ਹੱਥੀ ਚੋਲੇ ਚਾਹੇ ਚੋਲੇ ਮਸ਼ੀਨ ਤੇ।
ਡਬਲ ਸ਼ੇਡ ਐਟਮਾਂ ਨੇ, ਨਾਲ ਇਹਦੇ ਮਿਲੂਗੀ ਬੱਛੀ।
ਡਬਲ ਸੇਟ ਨੇ ਬਾਈ। ਬੱਸੀ ਆ ਬਾਈ ਇਹਦੇ ਨਾਲ।
ਤੇ ਉਰਲੇ ਬੰਨੇ ਆ ਕੇ ਦਿਖਾ ਗਰੀ, ਇੱਥੋਂ ਲੰਬਾਈ ਦਿਖਾ ਇਹਦੀ, ਲੰਬੀ ਲੰਬੀ ਦਿਖਾ ਦੇ ਬੈਠ, ਲੰਬੀ ਕਿੰਨੇ ਆ, ਛੋਟੇ ਹਾਥੀ 'ਚ ਚੜਦੀ ਨਹੀਂ ਇਹ, ਇੰਨੀ ਕੁ ਲੰਬੀ ਆ ਗਈ।
ਬਈ ਤਿੰਨੀ ਵੜਦਾ ਇਦਾਂ ਦੀ ਆ ਵੀ ਛੋਟੀ ਹੱਥ ਵਾਲੇ ਦਾ ਬੰਦਾ ਵੀ ਨਾ ਲੈ ਕੇ।
ਹਾਂ, ਪ੍ਰਿੰਟ ਵਾਈਜ਼ ਵੀ ਬਾਕਮਾਲ ਆ ਗਈ। ਇਹ ਆ ਗਈ 3 ਨੰਬਰ ਤੇ। ਤੇ ਹੁਣ ਲੰਘ ਚੱਲ ਗਰੀ 4 ਨੰਬਰ ਤੇ ਓਏ।
ਬਾਈ ਆਪਾਂ ਨੂੰ ਇਹਦੀ ਉਮੀਦ 35 ਕਿਲੋ ਦੀ, ਆਪਾਂ 35 ਕਿਲੋ ਦੁੱਧ ਦੀ ਚਵਾਈ ਕਰਕੇ ਵੀ ਦੇ ਦਾਂਗੇ ਆਪਾਂ।
26 ਜਿਹੜੀ ਥੱਲੇ ਤਿਆਰ ਆ, 35 ਕਰ ਵੀ ਦਊਗੀ, ਕਿਉਂਕਿ 3 ਦਿਨਾਂ ਦੀ ਸੂਈ ਆ ਸਿਰਫ, 3 ਦਿਨਾਂ ਦੀ ਥੱਲੇ 26 ਰੈਡੀ ਆ।
35 ਦੇ ਦੂ ਵੀਰੇ ਆਰਾਮ ਨਾਲ ਹੀ। 3 ਦਿਨਾਂ ਦੀ ਸੂਈ ਵੀ ਆ ਬਾਈ। ਐ ਵੀਰੇ ਜਿਹੜੇ ਆਪਣੇ ਫਾਰਮ ਚ ਲਈ ਆ ਨਾ ਇਹ, ਜਿਹੜੇ ਆਪਾਂ ਫਾਰਮ ਚ ਲਈ ਹੈਗੀ, ਕੋਈ ਇਹ ਚੋਂ ਐ ਨਹੀਂ ਵੀ ਜਾਂ ਪਹਿਲੀ ਜਾਂ ਦੂਜੀ ਵੈੜ ਹੈਗੀ।
ਸੁਭਾਅ ਦੀ ਠੰਡੀ ਬਿਲਕੁਲ। ਹਾਂਜੀ, ਠੀਕ ਆ ਗੱਲ।
18 ਵੈੜਾਂ ਆਪਣੇ ਕੋਲੇ ਬਾਈ ਆ ਗਈਆਂ ਹੁਣ ਤੱਕ।
ਸੁਭਾਅ ਦੀ ਠੰਡੀ ਆ ਗਰੀ ਜਮਾ ਕੋਈ।
ਬਹੁਤ ਠੰਡੀਆਂ ਨੇ ਬਾਈ, ਜਿੱਧਰ ਹੀ ਮਰਜ਼ੀ ਪਾਸੇ ਬਹਿ ਜਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਗੀ।
ਠੀਕ ਆ ਗੱਲ।
ਐ ਨਹੀਂ ਹੈਗਾ ਵੀ ਕੋਈ ਉਹ ਨਹੀਂ ਗਿਆ, ਮਸਲਾ ਹੀ ਨਹੀਂ ਕਿਸੇ ਵੈੜ ਦਾ ਵੀ ਨਹੀਂ ਬਾਈ।
ਔਲ ਫੌਲ ਵਾਲਾ ਕੰਮ ਨਹੀਂ, ਤੇ ਸੁਭਾਅ ਚ ਬਿਲਕੁਲ ਠੰਡੀਆਂ ਸੀਲ ਆ ਗਈਆਂ।
ਬਾਲੇ ਥਾਂ ਤੇ ਸੁਭਾਅ ਦੀਆਂ ਗਾਵਾਂ ਨਹੀਂ ਆ
ਨਸਲ ਕੁਆਲਿਟੀ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਇਹ ਚੀਜ਼ ਹੁੰਦੀ ਜਿਹੜੀ ਲੁਕਣ ਵਾਲੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਬਾਈ, ਲੋਕਾਂ ਨਾਲ ਹੀ ਨਹੀਂ। ਬਾਕੀ ਐ ਨਹੀਂ ਹੈਗੇ ਮੋਟਾ ਚਾਮਾ, ਬਰੀਕ ਨੇ ਜਿੰਨੀਆਂ ਸਾਰੀਆਂ ਵੈੜਾਂ, ਦੁੱਧ ਵਾਲੇ ਪੀਸ ਨੇ ਜੀ।
ਤੇ ਬਾਕੀ ਖਰੀਦ ਇਹ ਸੱਜਣ ਦੀ ਚੰਗੀ ਹੁੰਦੀ ਆ। ਤੇ ਹੁਣ ਮਾਰਾ ਵੱਛੀ ਤੇ ਕੈਮਰਾ ਤੋਰ ਖੋਲ ਕੇ ਪਾਨੇ, ਇਹਦਾ ਕੀ ਸੀਨ ਆ?
ਇਹ ਬਾਈ ਦੋ ਦੰਦ ਦਾ ਮੂੰਹ, 20 ਦਿਨ ਪੈਂਡਿੰਗ ਨੇ। ਜਿਹੜਾ ਵੀਰ ਸਮਾਈ ਕਰ ਲੂਗਾ ਅੱਜ ਉਸ ਹਿਸਾਬ ਨਾਲ ਆਪਾਂ ਇਹਨੂੰ ਦੇ ਦਾਂਗੇ ਰੇਟ ਦੇ ਵਿੱਚ।
ਠੀਕ ਆ ਗੱਲ। ਸੁਭਾਅ ਦੀ ਇਹ ਵੀ ਠੰਡੀ ਆ ਜਿਵੇਂ ਪਹਿਲਣਾ ਨਾ।
ਦੇਖ ਮੜਾ ਬਾਈ ਦਿਖਾ ਦੀ ਦੋ ਦੰਦ ਵੀ,
ਦੰਦ ਵੀ ਦਿਖਾ ਦੇ ਗੈਰੀ ਓਏ।
ਦੰਦ ਵੀ ਬਾਈ ਦੋ ਆ ਜੀ।
ਤਸੱਲੀਆਂ ਕਰਾਉਣ ਦਾ ਆਪਣਾ ਕਹਿੰਦੇ ਵੀ ਫਰਜ਼ ਬਣਦਾ, ਆਪਣੀ ਡਿਊਟੀ ਲੱਗੀ ਹੋਈ ਆ ਅੱਜ।
ਥਣ ਵੀ ਵੀਰੇ ਇਦਾਂ ਦਾ ਹੈਗਾ, ਜਿਹਨੇ ਵੀਰ ਨੇ ਇੱਕ ਰੱਖਣੀ ਹੈ ਨਾ ਵੀ ਹੱਥੀ ਚਵਾਈ ਵਾਲਾ ਥਣ ਹੈਗਾ।
ਦੇਖ ਲਾਂ ਵੀ ਠੰਡੀ ਕਿਵੇਂ।
ਹਾਂ ਠੰਡੀ ਆ ਬਾਈ, ਠੰਡੀ ਹੈਗੀ। ਉਹ ਥੋੜਾ ਜਿਹਾ ਪਹਿਲਾਂ ਆਈ ਬੱਸੀ, ਉਹਦਾ ਵਿਸਾਖਾ ਉਹ ਕਰ ਜੇ ਤੇ ਠੰਡੀਆਂ ਨੇ ਵੀਰੇ ਬੈੜਾਂ ਦਾ।
ਹਾਂ, ਉਹ ਠੰਡੀ ਆ ਓਏ। ਆਰਡਰ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ, ਆਰਡਰ ਰੱਖੂਗੀ ਜਮਾਂ ਨਾਲ ਲੱਗਵਾਂ।
ਥਣ ਦਾ ਬਾਈ ਸਾਇਜ਼ ਪੂਰਾ ਵਧੀਆ ਰੱਖੂ, ਮੁੱਠੀ ਵਾਲਾ ਫਿੱਟ ਫਿੱਟ ਲੈ ਵਾਲੀ ਹੈ ਬਾਈ।
ਤੇ ਬਾਕੀ ਜਿਹੜੀ ਰੁੱਤ ਆ ਰਹੀ ਆ, ਰੁੱਤ 'ਚ ਚੱਲਣ ਵਾਲੀ ਆਈਟਮ ਆ ਜਿਹੜੀ ਰੁੱਤ ਅੱਗੇ ਆ ਰਹੀ ਆ। 20 ਦਿਨ ਦੀ ਕੱਚੀ ਆ, ਆਪਦੇ ਹੱਥੀਂ ਤਿਆਰ ਕਰ ਸਕਦੇ ਹੋ ਆਪਦੇ ਹਿਸਾਬ ਨਾਲ ਸਮਾਨ ਪਾ ਕੇ ਇਹਨੂੰ।
ਹਾਂ ਵੀਰ, ਜਿਹੜੀ ਵੀਰ ਨੇ ਕਈ ਵਾਰ ਹੁੰਦਾ ਵੀ ਆਪਾਂ ਵੀ ਤਾਜ਼ੀ ਨਹੀਂ ਲੈਣੀ ਹੈ ਨਾ, ਵੀ 20 ਦਿਨ ਕੱਚੀ, ਉਸ ਹਿਸਾਬ ਨਾਲ ਰੇਟ ਹੋ ਜਾਊਗਾ ਤੇ ਹੋਰ ਜਾਂ ਆਪਾਂ ਉਹ ਕਰ ਦਾਂਗੇ।
ਤੇ ਬਾਕੀ ਠੀਕ ਆ ਗੱਲ। ਕਈ ਭਰਾਵਾਂ ਦਾ ਇੱਕ ਸ਼ੌਂਕ ਵੀ ਹੁੰਦਾ ਵੀ ਯਾਰ ਆਪਾਂ ਨੇ 20 ਦਿਨ ਦੀ ਵੀ ਕੱਚੀ ਜਾਂ ਮਹੀਨੇ ਦੀ ਲੈ ਕੇ ਆਪਦੇ ਹਿਸਾਬ ਨਾਲ ਚੀਜ਼ਾਂ ਪਾ ਕੇ ਤਿਆਰ ਕਰਨੀ ਆ।
ਨਾਲੇ ਫਾਰਮ ਦੀ ਆ ਬਾਈ, ਟੀਕਾ ਵੀ ਇੰਪੋਰਟਡ ਲੱਗਿਆ ਵੇ ਇਹਦੇ। ਹਾਂ ਕੱਦ ਕੁੱਦ ਵੀ ਬਹੁਤ ਵਧੀਆ ਹੈਗਾ ਤੇ ਚੰਗੇ ਵਧੀਆ ਫਾਰਮ ਦੀ ਆ ਬਾਈ ਇਹ।
ਕੱਦ ਵੀ ਚੰਗਾ ਬਣਾਊ, ਬੇਲ ਵੀ ਚੰਗੀ ਆ। ਤੇ ਬਾਕੀ ਬਾਡੀ ਵਾਲੇ ਪੱਖ ਤੋਂ ਵੀ ਇਹ ਜਿਹੇ 5 ਸੂਏ ਚੋਲਿਓ, 7 ਚੋਲਿਓ, ਖੁਰਾਕ ਪਾਈ ਜਾਓ, ਇੱਥੇ ਮੇਨਟੇਨ ਰੱਖੂਗੀ। ਲੈਗ ਸਕੋਰ ਵਾਲੇ ਵੀ ਕੰਡੇ ਕੱਢ ਦੂਗੀ ਤੇ ਥਣ ਦੇ ਸਾਈਜ਼ ਵਾਲੇ ਵੀ ਕੰਡੇ ਕੱਢ ਦੂਗੀ। ਸਾਈਜ਼ ਵੀ ਹੱਥੀ ਚਵਾਈ ਵਾਲਾ ਵੀ ਬਣਾਊਗੀ ਤੇ ਮਸ਼ੀਨੀ ਵਾਲਾ ਵੀ। ਤੇ ਬਾਕੀ ਗਰੀ ਚੜਾਈ ਵੀ ਬਹੁਤ ਬਣਾਊਗੀ ਪਿੱਛੇ ਤੋਂ, ਜਿਵੇਂ ਜਿਵੇਂ ਰੈਡੀ ਹੋਊਗੀ।
ਲੰਮੀ ਬਹੁਤ ਆ ਬਾਈ ਬੱਸੀ, ਸਾਰੇ ਬਰੇਡ ਚ ਨੇ ਬੈੜਾ
ਲੰਬੀ ਤਾਂ ਵੱਡੀਆਂ ਵਹਿੜਾਂ ਜਿੰਨੀ ਲੰਬੀ ਆ ਗਈ ਇਹ।
ਹੈ ਤਾਂ ਬਾਈ ਬੱਚਾ ਹੈਗਾ।
ਇਹ ਆ ਗਈ ਮੇਰਾ ਖਿਆਲ ਆ ਬਾਈ 4 ਨੰਬਰ ਤੇ ਹੈ ਨਾ।
4 ਨੰਬਰ ਤੇ ਆ ਬਾਈ।
ਤੇ 5 ਤੇ ਇੱਕ ਵੱਛੀ ਹੋਰ ਆ ਗਈ ਇਹਦੇ ਨਾਲ, ਕਾਪੀ ਆ ਜਮੀ ਇਹਦੀ, ਚੈੱਕ ਪਾਸ।
ਇਹ ਗੱਬਣਾ ਬਾਈ, 5 ਮਹੀਨੇ ਦੀ ਗੱਬਣਾ ਇਹ, ਚੈੱਕ ਪਾਸ ਆ ਬਾਈ।
ਤੇ ਜਿਹੜੇ ਭਰਾ ਨੇ ਲਿਜਾਣੀ ਆ, ਬੇਨਤੀ ਕਰੂੰਗਾ ਵੀ ਉਰੀ ਚੈੱਕ ਕਰਾ ਕੇ ਲੈ ਜਿਓ।
ਬਾਈ ਚੈੱਕ ਕਰਾ ਕੇ ਲੈ, ਆਪਣੀ ਚੈੱਕ ਕਰਾਈ ਵੀ ਆ, ਆਪਦਾ ਜਾਂ ਡਾਕਟਰ ਲਿਆ ਚਾਹੇ ਇੱਥੋਂ ਸਰਕਾਰੀ ਸੱਦ ਲੈ ਮੇਰੇ ਪਿੰਡੋਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ ਗੱਲ। ਕਿਉਂਕਿ
5 ਮਹੀਨੇ ਦੀ ਪਲੱਸ ਗੱਭਣਾ ਬੱਸੀ
ਬਾਅਦ ਚੋਂ ਕਈ ਭਰਾ ਕਹਿੰਦੇ ਨੇ ਯਾਰ ਬਾਈ, ਯਾਰ ਬਾਈ ਨੇ ਇੰਨੇ ਟਾਈਮ ਦੀ ਕਿਹਾ ਸੀ, ਮਹੀਨਾ ਘੱਟ ਨਿਕਲ ਗਈ ਜਾਂ 2 ਮਹੀਨੇ ਜਾਂ 20 ਦਿਨ, ਉਹ ਤੁਸੀਂ ਆਪਦੀ ਤਸੱਲੀ ਕਰਾ ਕੇ ਲੈ ਜਿਓ।
ਬਾਈ। 2-4 ਦਿਨ ਦਾ ਆਪਾਂ ਉਹਨਾਂ ਪਰ ਕਹਿ ਨਹੀਂ ਸਕਦੇ, ਤੇਰੀ ਵੀਡੀਓ ਦੇਖ ਕੇ ਕੋਈ ਬੰਦਾ ਆ ਕੇ ਕਹਵੇ ਵੀ ਬਾਈ ਯਾਰ 5 ਦੀ ਕਹਿ ਕੇ ਦਿੱਤੀ ਤੇ 3.5 ਦੀ ਨਿਕਲੀ, ਠੀਕ ਹੈ ਨਾ ਗੱਲ, ਉਹਨੂੰ ਆਪਾਂ ਦੁੱਗਣਾ ਖਰਚਾ ਦੇਵਾਂਗੇ, ਗਾਰੰਟੀ ਦੁੱਗਣਾ ਖਰਚਾ ਦੇਵਾਂਗੇ।
ਠੀਕ ਆ ਗੱਲ, ਠੀਕ ਹੈ, ਠੀਕ ਹੈ, ਉਹਦੀ ਗਾਰੰਟੀ ਆ ਆਪਣੀ। ਤੋਰ ਖੋਲ ਕੇ ਇਹਨੂੰ ਵੀ।
ਹੋਰ ਦੱਸ।
ਇਹ ਆ ਗਈ ਪੰਜਾਂ ਦੀ ਗੱਬਣ, ਚੈੱਕ ਪਾਸ, ਗੱਬਣਾ ਦਾ ਰਿਕਾਰਡ ਦੇ ਦਾਂਗੇ।
ਆਪਾਂ ਬਾਈ ਆਪਦਾ ਡਾਕਟਰ ਲੈ ਕੇ
ਠੀਕ ਆ ਗੱਲ। ਕਮਾ ਲਿਆ, ਕਮਾ ਲਿਆ, ਕਮਾ ਲਿਆ, ਨਵੀਂ ਉਮਰ ਆ, ਕਰਦੀ ਆ ਜ਼ੋਰ ਪੂਰਾ ਹਨਾ। ਲੈ ਚੱਲ ਖੁਰਲੀ ਕਨੀ ਆ ਇਹਨੂੰ, ਇੱਥੋਂ ਦਿਖਾ ਗਰੀ ਲੰਬਾਈ ਲੰਬੂਈ ਓਏ, ਲੰਬੀ ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਚੰਗਾ ਬਣਾਊ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਰਹੂਗੀ।
ਆਇਆ ਬਈ, ਜਿਹਨੇ ਸਾਹਮਣੇ ਹੈਗੀ, ਠੀਕ ਹੈ ਨਾ ਗੱਲ, ਅੱਜ ਉਹਨੂੰ ਹੋਰ ਦਾ ਭਾਅ ਹੋ ਜੂਗਾ, ਜਮਾ ਜਾਇਜ਼ ਹੋਊ ਇਹ ਵੀ, ਕੋਈ ਐ ਨਹੀਂ ਹੋਣਾ ਵੀ ਬੜਾ ਵੱਡਾ ਮੁੱਲ ਹਨਾ, ਫੰਡਰਾਂ ਦੇ ਮੁਤਾਲਕ ਹੀ ਬੱਸੀਆਂ ਦੇ ਭਾਈ ਦੇ ਦਾਂਗੇ ਆਪਾਂ ਤਾਂ।
ਠੀਕ ਆ ਗੱਲ, ਠੀਕ ਆ ਗੱਲ। ਹਰੇਕ ਸੱਜਣ ਦੇ ਪਹੁੰਚ ਵਾਲਾ ਜਾਨਵਰ ਅੱਜ ਆਪਣੇ ਕੋਲ ਆ, ਹਰੇਕ ਭਰਾ ਦੇ ਪਹੁੰਚ ਵਾਲਾ ਜਾਨਵਰ ਆ।
ਹੈਗਾ ਵੀਰੇ।
ਬਾਈ ਕਹਿੰਦਾ ਹਰੇਕ ਪ੍ਰਕਾਰ ਦਾ ਪਸ਼ੂ ਆ, ਤਾਜ਼ਾ ਸੂਆ ਵੀ ਆ, ਗੱਬਣ ਵੀ ਆ, ਮਹੀਨੇ ਦੀ ਕੱਚੀ ਵੀ ਆ ਤੇ 4 ਮਹੀਨਿਆਂ ਦੀ ਕੱਚੀ ਵੀ ਆ।
ਹਾਂ ਬਾਈ, 4 ਮਹੀਨੇ ਲਊਗੀ।
ਆ ਹੋਈ ਬੰਨੇ ਮਾੜਾ ਜਿਹਾ ਇੱਧਰ ਨੂੰ ਇੱਥੋਂ ਦਿਖਾ ਦੇ।
ਜਿੱਦੋਂ ਨੇ ਜੋੜਾ ਲੈਣੀ, ਜੋੜਾ ਜੇ ਕਿਸੇ ਨੇ ਜੋੜਾ ਵੀ ਲੈਣਾਗਾ ਤਾਂ ਜੋੜਾ ਆਪਾਂ ਭਾਣਾ ਦੇ ਦਾਂਗੇ ਬਾਈ,
ਹਾਂਜੀ, ਆ ਜੋੜੇ ਚੋਂ ਬਾਈ ਕਹਿੰਦਾ ਹੋਰ ਵੀ ਮਾਨਤਾਨ ਕਰ ਦਿਆਂਗੇ, ਮਾਨਤਾਨ ਕਰਾਉਣਾ ਮਾਨਤਾਨ ਕਰਾ ਲਿਓ, ਥੋੜੀ ਵਾਲੀ ਪਹੁੰਚ ਕਰਾਉਣੀ ਹੈ ਜੋੜੇ ਦੀ, ਥੋੜੀ ਵਾਲੀ ਪਹੁੰਚ ਵੀ ਕਰ ਦਾਂਗੇ।
ਪਹੁੰਚ ਵੀ ਕਰ ਦਾਂਗੇ ਬਾਈ ਆਪਾਂ।
ਹਾਂ, 1 ਮਹੀਨੇ ਦੀ ਕੱਚੀ ਤੇ ਆ ਵੱਛੀ ਦੀ ਜੋੜੀ ਤਿਆਰ ਹੋ ਜੂ ਕਿਸੇ ਭਰਾ ਕੋਲੇ। ਤੇ ਹੁਣ ਗੈਰੀ ਜਰਸੀ ਕਨੀ ਮੋੜੂਗੇ, ਜਰਸੀ ਦੇ ਮਾਰ ਫੇਸ ਤੇ ਕੈਮਰਾ, ਪਹਿਲਾਂ ਆਰਡਰ ਕੁਆਲਿਟੀ ਦਿਖਾ ਕੇ ਜਾਂ ਇੱਥੋਂ ਫੇਸ ਵੀ ਦਿਖਾ ਦੇ, ਪ੍ਰਮਾਣ ਕਰਾ ਦੇ ਵੀ ਇਹ ਜਰਸੀ ਦੇ ਵਿੱਚ ਹੀ ਆਉਂਦੀ ਹੈ। ਤੋਰ ਖੋਲ ਕੇ ਬਾਈ ਇਹਨੂੰ।
ਇਹ HF ਦੇ ਬਾਈ ਪੇਟੋਂ ਹੋਈ ਵੀ ਹੈਗੀ, ਠੰਡੀ ਕਿਦਾ ਵਿਚਾਰੀ ਇੰਨੀ ਕਿ ਨਿੱਘੇ ਸੁਭਾਅ ਦੀ ਆ, ਚਾਹੇ ਆਪਾਂ 3 ਸਾਲ ਦਾ ਜਵਾਕ ਬਿਠਾ ਦਈਏ ਤਾਂ ਵੀ ਨਹੀਂ ਨਾ ਮਸਲਾ ਹੀ ਨਹੀਂ ਮਸਲਾ।
ਠੀਕ ਆ ਗੱਲ, ਸੁਭਾਅ ਦੀ ਨਾ। ਠੀਕ ਆ ਗੱਲ, ਗਰਮ ਵਾਲਾ ਕੰਮ ਤਾਂ ਨਹੀਂ ਜਮੀ।
ਜਦੋਂ ਇੱਧਰ ਬੈਠਾ ਬਾਈ, ਇੱਧਰ ਵੀ ਬਹਿ ਲੈ, ਮੈਂ ਕਹਿੰਦਾ ਧਾਰਾਂ ਹੀ ਮਾਰ ਲਾ, ਦੁੱਧ ਵੀ ਦੇਖੀ, ਦੁੱਧ ਵੀ ਦਿਖਾ ਦੇ ਬਾਈ, ਦੇਖੀ ਬਰਫ਼ ਵਰਗਾ ਚਿੱਟਾ ਹੈਗਾ।
ਗੈਰੀ ਚਵਾਈ ਦੀ ਬਾਲੀ ਠੋਸ ਆ ਓਏ, ਉਹ ਚਵਾਈ ਦੀ ਬਾਲੀ ਠੋਸ ਆ ਗੈਰੀ। ਆਹ ਦਿਖਾ ਇਧਰੋਂ, ਮੱਝਾਂ ਵਾਲਾ ਕੰਮ ਆ, ਮੱਝਾਂ ਵਾਲਾ ਸਿਸਟਮ ਹੀ ਆ ਜਮੀ।
ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਬਾਈ।
ਸੂਆ ਕਿਹੜਾ ਬਾਈ ਇਹਦਾ?
ਦੂਜਾ ਬਾਈ 6 ਦੰਦ ਦਾ ਰੀਜਨਲ ਆ ਜੀ, 6 ਦੰਦ ਦਾ, ਅੱਜ ਬਾਈ ਚੌਥਾ ਦਿਨ ਆ ਸੂਈ ਨੂੰ, 19 ਕਿਲੋ ਦੁੱਧ ਦੇ ਹਲੇ ਤਿਆਰ ਹੈਗਾ।
ਤੋਰ ਖੋਲ ਕੇ, ਦੰਦਾਂ 6 ਦੰਦ, ਸੂਆ ਦੂਜਾ। ਠੀਕ ਆ ਜੀ, 19 ਕਿਲੋ ਜਰਸੀ ਥੱਲੇ।
ਹਾਂ ਕਹਿਣ ਦੀ ਹਾਂ ਬਾਈ, ਜਿੱਦਣੇ ਬਾਈ ਸੂਈ ਨੂੰ ਹੋ ਗਏ ਐ ਮੰਨ ਕੇ ਚੱਲ ਵੀ 20 ਦਿਨ, ਠੀਕ ਹੈ ਨਾ ਗੱਲ, ਆਪਾਂ ਤੇ 25 ਕਿਲੋ ਨਾਰਮਲੀ ਦੁੱਧ ਨੂੰ ਪਾ ਦਾਂਗੇ ਆਪਾਂ 25 ਕਿਲੋ
ਠੀਕ ਆ ਗੱਲ। ਹਾਂਜੀ, ਜਰਸੀ ਦਾ 25 ਕਿਲੋ ਮੱਝ ਦੇ 20 ਕਿਲੋ ਦੇ ਬਰਾਬਰੀ ਹੈ।
ਬਾਈ। ਐ ਮੰਨ ਕੇ ਚੱਲ ਵੀ ਅੱਜ 19 ਕਿਲੋ ਹੈਗਾ, ਤਿਆਰ ਹੈ ਨਾ ਹੁਣ, ਕਹਿਣ ਦੀ ਗੱਲ ਨਹੀਂ।
ਠੀਕ ਆ ਗੱਲ, ਤਿਆਰ ਆ। ਇੱਕ ਬਾਈ ਕਹਿੰਦਾ ਕੈਨ ਵਾਲਾ ਸਿਸਟਮ ਹੁੰਦਾ ਤੇ ਇੱਥੋਂ ਕੱਦ ਵੀ ਦਿਖਾ ਦੇ, ਕੱਦ ਵੀ ਫੁੱਲ ਵੱਡਾ ਗਾ, ਖੁੱਲੇ ਕੱਦ ਕਾਠ ਚ ਆ ਗਈ, ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ।
ਕੱਦ ਵੀ ਵੱਡੇ ਦੀ ਆ ਬਾਈ। ਜੇ ਕਈ ਵਾਰ ਵੀਰ ਤੇ ਨਹੀਂ ਆਇਆ ਜਾਂਦਾ ਹਨਾ, ਦੋ ਟਾਈਮ ਚਵਾਉਣੀ ਹੋਵੇ ਆਪਾਂ ਆਨਲਾਈਨ ਚਵਾ ਕੇ ਵੀ ਦਿਖਾ ਦਾਂਗੇ, ਕਈ ਵਾਰ ਵੀਰ ਦੂਰ ਦੇ ਆਉਂਦੇ ਨੇਗੇ
ਹਾਂਜੀ, ਠੀਕ ਆ ਗੱਲ। ਐਵੇਂ ਘੁਮਾ ਇਹਨੂੰ, ਬਾਹਰਲੇ ਬੰਨੇ ਕੱਢ ਇਹਨੂੰ, ਦਿਖਾ ਗਰੀ ਕੱਢ ਕੇ। ਇਹ ਜਰਸੀ ਥੱਲੇ ਸੱਜਣੋਂ ਬਾਈ ਕਹਿੰਦਾ 20 ਕਿਲੋ ਹਾਜ਼ਰ ਹੈ।
ਬਾਈ। ਜਿੱਦਣੇ ਐ ਮੰਨ ਕੇ ਚੱਲ ਬਾਈ ਇਹਨੂੰ ਐ 20 ਦਿਨ ਹੋ ਗਏ ਨਾ, 20 22 ਦਿਨ, 25 ਕਿਲੋ ਆਪਾਂ ਨਾਰਮਲੀ ਦੁੱਧ ਚਵਾ ਦਾਂਗੇ।
ਹਾਂਜੀ, ਠੀਕ ਆ ਗੱਲ।
ਹਾਂ 6 ਦੰਦ ਦਾ ਬਾਈ ਕਲੀਅਰ ਹੈਗੀ,
ਦੰਦਾਂ 'ਚ 6 ਦੰਦ, ਸੂਆ ਦੂਜਾ। ਜੇ ਕਿਸੇ ਭਰਾ ਨੇ ਨਾ ਟੌਪ ਦੀ ਬਰੀਡ ਤਿਆਰ ਕਰਨੀ ਹੈ ਮੇਲਿਆਂ ਵਾਸਤੇ ਜਰਸੀ ਦੀ ਹਨਾ, ਦੁੱਧ ਵਾਲੀ ਲਾਈਨ 'ਚ, ਤਾਂ ਇਹਦੇ ਚੰਗੇ ਸੀਮਨ ਲਾ ਕੇ ਤੁਸੀਂ ਇਹਦੇ ਤੋਂ ਚੰਗੇ ਬੱਚੇ ਕੱਢ ਸਕਦੇ ਹੋ, ਕਿਉਂਕਿ ਦੁੱਧ ਵਾਲੇ ਪੱਖ 'ਚ ਵੀ ਆ।
ਸੈਕਸਡ ਸੀਮਨ ਲਾ ਕੇ ਬਾਈ ਤੂੰ ਜਿਵੇਂ ਮਰਜ਼ੀ ਬੱਚੇ ਲੈ ਲੈ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਆਰਡਰ ਦੀ ਜਿਹੜੀ ਇਹਦੀ ਸ਼ੇਪ ਆ, ਸ਼ੇਪ ਵਾਲੀ ਲਾਜਵਾਬ ਆ ਗਈ ਆਰਡਰ ਦੀ।
ਆਰਡਰ ਬਿਲਕੁਲ ਠੋਕਮਾ ਆਰਡਰ ਆ ਗਿਆ, ਫਿਕਸ ਆਰਡਰ ਆ ਗਿਆ, ਨਾਲ ਲੱਗਮਾ ਟੁੱਟਮਾ ਨਹੀਂ ਹੈਗਾ। ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਚਵਾਈ ਚਬੂਈ ਵਾਲੇ ਤਾਂ ਨਾ ਇਹ ਜੀ ਲਵਾ ਦਿਆ ਕਰੂ, ਜਿਹੜਾ ਭਰਾ ਇਹਦੇ ਥੱਲੇ ਬਹਿ ਜਾ ਕਰੂਗਾ ਚੋਣ ਇਹਨੂੰ। ਤੇ ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਅੱਗੇ ਪਿੱਛੇ ਵਾਲੇ ਵਾ ਬਾਈ ਇਹਨੂੰ ਜਮਾ ਮੁੱਠੀ ਵਾਲਾ ਥਾਣਾ ਨਾਲੇ।
ਬਾਹਲਾ ਜ਼ਿਆਦਾ ਤਾਂ ਨਹੀਂ ਹੁੰਦਾ ਇਹਦਾ ਰੇਟ?
ਨਹੀਂ ਬਾਈ, ਰੇਟ ਜਮਾ ਬਾਹਲਾ ਨਹੀਂ ਹੁੰਦਾਗਾ।
ਪਹੁੰਚ ਵਾਲੀ ਹੋਣਗੇ, ਹੈਰਾਨ ਹੀ ਕਰਨੀ ਆ ਦੁਨੀਆ।
ਮੈਂ ਕਹਿੰਦਾ ਪਹੁੰਚ ਵਾਲੀ ਨੇ ਬਾਈ, ਜਮਾ ਜਾਇਜ਼, ਜਮਾ ਜਾਇਜ਼ ਜਾਇਜ਼ ਰੇਟ ਹੋਣਗੇ, ਕੋਈ ਉਹ ਨਹੀਂ ਹੋਣੇ।
ਠੀਕ ਆ ਗੱਲ। ਬੱਚਾ ਕੀ ਆ ਨਾਲ ਇਹਦੇ ਬਾਈ?
ਮਗਰ ਬਾਈ ਇਹਦੇ ਬੱਸਾਗਾ
ਆ ਨਾਲ ਆ ਗਿਆ ਮੇਲ ਕਾਫ, ਪਰ ਆਰਡਰ ਬਹੁਤ ਫਸਮਾ ਆ ਗਿਆ ਬੱਚੀ ਦਾ ਯਾਰ, ਠੋਸ ਆ ਗਿਆ ਜਿੰਨਾ ਵੀ ਹੈਗਾ।
ਸਾਰਾ ਠੋਸ ਹੀ ਆ ਬਾਈ ਲੇਵਾ।
ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ। ਇਹ ਕਿਹੜੇ ਚ ਆ ਗਈ ਕ੍ਰਾਸ ਚ?
ਇਹ ਬਾਈ ਐ ਮੰਨ ਕੇ ਚੱਲ ਸਾਹੀਵਾਲ ਦਾ ਵੀ ਕ੍ਰਾਸ ਆ, ਥੋੜਾ ਗਿਰਲੈਂਡੋ ਦਾ ਵੀ ਪੈ ਜਾਂਦਾ ਨਾਲ ਹੀ, ਠੀਕ ਹੈ ਨਾ।
ਆ ਗਿਰਲੈਂਡੋ ਵਾਲੇ ਪਾਸੇ ਝਾਲਰ ਆ ਗਈ ਹੈ ਨਾ,
ਕੰਨ ਤੇ ਮੂੰਹ ਥੋੜਾ ਝਾਲਰ ਵੀ ਇਹਦੀ ਗਿਰਲੈਂਡੋ ਵਾਲੀ ਹੈਗੀ ਤੇ ਮੂੰਹ ਫੇਸ ਫੇਸ ਇਹਦਾ ਕੰਨ ਵੀ ਗਿਰਲੈਂਡੋ ਵਾਲੇ ਨੇਗੇ।
ਝਾਲਰ ਦਾ ਜਿਹੜਾ ਥੱਲੋਂ ਰੰਗ ਆ ਗਿਆ ਥੋੜਾ ਜਿਹਾ। ਠੀਕ ਆ ਗੱਲ।
ਹਾਂ, 50% ਹੈਗੇ ਨੇ ਗਿਰਲੈਂਡੋ ਦੇ।
ਧੋਰ ਖੋਲ ਕੇ। ਸੂਆ ਕਿਹੜਾ ਦਾ? ਸੂਆ ਕਿਹੜਾ ਦਾ?
ਬਈ ਦੂਜਾ ਮੂੰਹ ਇਹ ਐ ਮੰਨ ਕੇ ਚੱਲ 4 ਦਾ ਹੋ ਗਏ, 6 ਦਾ ਚੱਕਦੀ ਆ ਜੀ,
ਚਾਰ ਦੰਦ ਕਰਕੇ ਛਿੱਗ ਦੇ ਚੱਕਦੀ ਆ।
6 ਦੇ ਚੱਕਦੀ ਆ ਬੱਸੀ ਜੀ।
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਆ?
ਅੱਜ ਬਾਈ ਇਹਨੂੰ ਅੱਜ ਤੀਜਾ ਦਿਨ ਆ, ਬੱਸੀ ਆ ਮਗਰ ਇਹਦੇ ਲਾਲ ਡੱਬੀ ਬੱਸੀ ਹੈਗੀ।
ਨਾਲ ਬੱਛੀ ਆ। ਆ ਨਾਲ ਇਹਦੇ ਆ ਬੱਛੀ ਆ ਸੱਜਣੋ, ਤੇ ਆਪਦਾ ਤਾਂ ਆਰਡਰ ਕੁਆਲਿਟੀ ਵਾਲੇ ਐਂ ਜਾਂਦੀ ਆ ਜਮਾ ਚੱਬੇ ਕੱਢਦੀ, ਫਸੀ ਖੜੀ ਆ ਥੱਲਿਓਂ। ਘੁਮਾ ਲਾ ਬਾਈ ਇੱਥੇ, ਘੁਮਾ ਲੈ। ਤੇ ਬਾਕੀ ਆਰਡਰ ਰੱਖਦੀ ਆ ਫੁੱਲ ਚੜਾਈ ਵਾਲਾ। ਦੁੱਧ ਇਹ ਪਾਊਗੀ ਮੱਝਾਂ ਦੇ ਏੜ ਗੇੜ ਵਾਲਾ, ਮੱਝਾਂ ਦੀ ਫੈਟ ਵਾਲਾ।
ਮੱਝਾਂ ਬਾਈ 20 ਤੋਂ ਬਾਹਰ ਹੀ ਦੁੱਧ ਦੂ, 22 30 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਥੋੜੇ ਪੈਰ ਬਣਵਾਉਣ ਵਾਲੇ ਆ ਨਾ,
ਪੈਰ ਤਾਂ ਬਾਈ ਐ ਥੋੜੇ ਆ ਉਹਦੇ ਕਰਕੇ ਕੱਚੇ ਕਰਕੇ ਵੱਧ ਰਹੀ ਵੀ ਹੈਗੀ।
ਆ ਨੌ ਵੀ ਥੋੜੇ ਆ ਉਹਦੇ ਕਰਕੇ ਕਰਦੀ ਆ।
ਨੋ ਹਾਂ ਕਰਕੇ ਕਰਦੇ ਆ। ਊਂ ਤਾਂ ਬੈੜ ਸਾਫ ਸੁਥਰੀ ਆ ਬਾਈ, ਠੰਡੀ ਹੈ ਵੀ, ਐਂ ਬਹਿ ਜਾਈ, ਐਂ ਬਹਿ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਮਸਲਾ ਹੀ ਨਹੀਂ ਬਾਈ ਹੈਗਾ।
ਠੀਕ ਆ ਗੱਲ, ਠੀਕ ਆ ਗੱਲ। ਜਿੱਦਾਂ ਕਈ ਵਾਰੀ ਭਰਾ ਕਹਿੰਦੇ ਨੇ ਵੀ ਕੋਈ ਸਮੱਸਿਆ ਹੁੰਦੀ ਆ, ਬੈਠਣ ਵਾਲਾ ਸੀਨ ਬਾਈ ਕਹਿੰਦਾ ਕੋਈ ਨਹੀਂ ਹੈਗਾ ਇਹਦਾ, ਲੈ ਜਿਵੇਂ ਮਰਜ਼ੀ ਬਹਿ ਜਾ ਥੱਲੇ ਇਹਦੇ।
ਬੁੜੀਆਂ ਕੁੜੀਆਂ ਚਾਹੇ ਜਿਵੇਂ ਮਰਜ਼ੀ ਐਂ ਚੋਈ ਚੱਲ। ਲੈ ਲੈ ਦੁੱਧ ਵੀ ਸਪਾਇਰ ਜਿਵੇਂ ਚਿੱਟਾ ਹੈਗਾ।
ਤੇ ਚਵਾਈ ਚਬੂਈ ਦੀ ਵੀ 100 ਦੀ 100 ਆ, 100 ਦੀ 100 ਆ ਗਈ ਜਮਾ ਹੈ ਨਾ।
ਕੋਈ ਨੀ ਬਹਿ ਜਾ ਬਾਈ, ਬਹਿ ਚਾਹੇ ਉਹ ਤਾਂ ਕੋਈ ਦਿੱਕਤ ਹੀ ਨਹੀਂ ਬਾਈ ਹੈਗਾ, ਜਿੱਧਰ ਹੀ ਮਰਜ਼ੀ ਪਾਸੇ ਬਹਿ ਜਾ।
ਇੱਥੋਂ ਇੱਥੋਂ ਦਿਖਾ ਦੇ ਕਰੀ ਓਏ,
ਲੈ ਬਾਈ, ਮੈਂ ਕਹਣਾ ਬਾਈ ਜਿਵੇਂ ਮਰਜ਼ੀ ਚੋ, ਜਿਵੇਂ ਬਿਨ ਬੱਚੇ ਤੋਂ ਖੜਿਆ ਨਾ,
ਚਵਾਈ ਵਾਲੀ ਖਤਰਨਾਕ ਆ ਯਾਰ ਇਹਦਾ। ਮੱਝ ਅੱਗੇ ਐਂ ਕੰਧ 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 ਨੂੰ ਜਾਊਗੀ ਚਵਾਈ, ਚੋਣ ਚੂਣ ਵਾਲਾ ਬਾਲਾ ਐਂਡਾ ਕੰਮ ਆ।
ਮੈਂ ਕਹਣਾ ਬਾਈ ਬਾਹਲੀ ਠੰਡੀ ਹੈਗੀ ਅਸਲਾ।
ਲੈ ਚੱਲ ਘੁਮਾ ਕੇ ਬਰਾਂਡੇ ਚ ਐ ਨਹੀਂ ਬਾਈ। ਚੀਜ਼ਾਂ ਅੱਜ ਐ ਨੇ ਜਮੀ ਐਂਡ ਗੱਲਬਾਤ ਆ ਕੰਮ ਚਵਾਈ ਵਾਲੇ ਪੱਖ ਤੋਂ, ਜਾਤ ਨਸਲ ਵਾਲੇ ਪੱਖ ਤੋਂ। ਕਈ ਨਸਲਾਂ ਦਿਖਾਤੀਆਂ ਤੁਹਾਨੂੰ ਅੱਜ ਇੱਥੇ। ਹੁਣ ਦੁੱਧ ਕਿੰਨਾ ਕਾ ਬਾਈ ਇਹਦੇ ਕੋਲੇ?
ਇਹਦੇ ਲਈ ਬਾਈ 16 ਕਿਲੋ ਦੁੱਧ ਤਿਆਰ ਹੈਗਾ।
ਕਿੰਨੇ ਦਿਨ ਦੀ ਸੂਈ ਆ?
ਅੱਜ ਬਾਈ ਇਹਨੂੰ ਤੀਜਾ ਦਿਨ ਹੀ ਹੈਗਾ ਸੂਈ ਨੂੰ, 16 ਕਿਲੋ ਤਿਆਰ ਹੈਗਾ,
ਤੀਜਾ ਦਿਨ, 16 ਕਿਲੋ ਹਾਜ਼ਰ, ਦੰਦਾਂ 'ਚ ਚਾਰ ਦੰਦ ਬਰਾਬਰ ਕਰਕੇ ਛਿੱਗ ਦੇ।
ਬਰਾਬਰ ਕਰਕੇ 6 ਗੇੜੇ ਚੱਕਦੀ ਹੈਗੀ,
ਇੱਥੋਂ ਨਾਲੇ ਗਾਰੀ ਇਹਦਾ ਕੱਦ ਦਿਖਾ ਦੇ ਓਏ। ਇਹ ਵੀਡੀਓ ਵਾਲਿਆਂ ਤੇ ਅਕਸਰ ਲੱਗ ਜਾਂਦਾ ਹੁੰਦਾ ਇਲਜ਼ਾਮ, ਕਹਿੰਦੇ ਛੋਟੀਆਂ ਨੂੰ ਵੱਡੀਆਂ ਬਣਾ ਦਿੰਦੇ ਨੇ।
ਫੁੱਲ ਵੱਡੀ ਆ ਬਾਈ ਇਹ। ਨਹੀਂ ਨਹੀਂ ਬਾਈ, ਵੀਡੀਓ ਵਾਲਾ ਤਾਂ ਐ ਬਾਈ
ਜਿਹੜੀ ਨਾਰਮਲ ਹੋਊਗੀ ਮੈਂ ਨਾਰਮਲ ਦੱਸ ਦਿੰਦਾ ਹੁੰਦਾ, ਜਿਹੜੀ ਵੱਡੀ ਹੁੰਦੀ ਆ ਵੱਡੀ ਦੱਸ ਦਿੰਦਾ ਹੁੰਦਾ।
ਫੁੱਲ ਸਾਈਜ਼ ਹੀ ਨੇ ਬਾਈ, ਫੁੱਲ ਸਾਈਜ਼ ਨੇ।
ਹਾਂ, ਬਾਕੀ ਸੁਭਾਅ ਦੀ ਆ ਗਈ, ਸੁਭਾਅ ਦੀ ਆ ਗਈ।
ਬਾਕੀ ਐ ਬਾਈ ਬਾਹਲੀ ਨਿੱਘੇ ਸਵਾਦ ਹੀ ਆ,
ਲੈ ਪੁੱਠੇ ਪਾਸੇ ਬਹਿ ਕੇ ਵੀ ਚੋਲਾ ਚਾਹੀਦਾ,
ਬੜੀ ਅਸਲ ਹੈਗੀ, ਜਿਵੇਂ ਮਰਜ਼ੀ ਆ। ਬਰਫੀ ਨੇ ਬਾਈ, ਗਾਵਾਂ ਗਾਵਾਂ ਨਹੀਂ ਹੈਗੀਆਂ, ਬਰਫੀ ਨੇ ਅਸਲ
ਜਿੱਥੇ ਮਰਜੀ ਚੋਲਾ, ਕੰਮ ਐਂਡ ਦਾ। ਲੈ
ਬਈ, ਜਿੱਧਰ ਹੀ ਮਰਜ਼ੀ ਨਿਆਣਾ ਪਾ ਚਾਹੇ ਨਾ ਪਾ।
ਨਾਲੇ ਆਪਾਂ ਚਵਾਈ ਤੈਨੂੰ ਪਤਾ ਵੀ ਕਦੇ ਕਦੀ ਧਾਰ ਧੂਰ ਮਾਰ ਲੈਂਦੇ ਜਿੱਦੇ ਜੀ ਕਰਦਾ।
ਨਹੀਂ ਕਰਾਉਸ ਵੜਾ ਹੁੰਦੀਆਂ ਨੇ ਹਲੇ, ਦਾੜ ਦਾੜ ਲੱਤਾਂ ਮਾਰਦੀਆਂ ਨੇਗੀਆਂ, ਉਦਾਂ ਦੀ ਨਹੀਂ ਹੈਗੀਆਂ ਗੀਆਂ।
ਠੀਕ ਹੈ ਗੱਲ। ਦੁੱਧ ਕਿੰਨਾ ਕੁ ਪਾ ਸਕਦੇ ਪੀ ਕੇ?
ਦੁੱਧ ਬਾਈ 22 ਕਿਲੋ ਆਰਾਮ ਨਾਲ ਦੂਗੀ, 25 ਨਹੀਂ ਕਹਿੰਦੇਗੇ, 28 ਨਹੀਂ ਕਹਿੰਦੇਗੇ, 22 ਕਿਲੋ ਦੁੱਧ ਦਊਗੀ ਆਰਾਮ ਨਾਲ, ਨਾਰਮਲ ਸੇਵਾ ਨਾਲ ਦੇ ਦੂ।
ਠੀਕ ਹੈ, ਦੇ ਦੂ ਦੂਗੀ ਨਜ਼ਾਰਾ।
ਐਵੇਂ ਕਹਿੰਦੀ ਵੀ 20 25 ਦੇ ਦੂ ਬਾਈ, 30 ਕਿਲੋ ਦੇ ਦੂਗੀ, ਠੀਕ ਹੈ, 20 ਤੋਂ ਪਾਰ ਦੇ ਦੂ, 22 ਦੇ ਦੇ, 23 ਦੇ ਦੇ, ਦੇ ਦੂ ਵੀਰੇ ਸਵਾਦ।
ਠੀਕ ਹੈ ਗੱਲ, ਦੇ ਦੂ ਸਵਾਦ ਜਿਹੜਾ ਭਰਾ ਲੈ ਗਿਆ। ਨਾਲ ਇਹਦੇ ਆ ਗਈ ਬੱਛੀ।
ਬੱਸੀ ਆ ਬਾਈ
ਤੇ ਹੁਣ ਗਰੀ ਮਾਰਦੇ ਅਗਲੇ ਨੰਬਰ ਤੇ। ਇਹ ਕਿਹੜੀ ਕੰਪਨੀ ਚ ਆ ਗਈ ਬਈ?
ਇਹ ਬਾਈ ਜਰਸੀ ਹੈਗੀ ਪਿਓਰ ਰੀਜਨਲ ਪੰਜਾਬ ਵਾਲੀ ਹੈਗੀ, ਹੋਈ ਪਰ HF ਦੇ ਪੇਟੋਂ ਹੈਗੀ।
ਠੀਕ ਹੈ ਗੱਲ,
ਅੱਗੇ ਇਹਨੇ ਬੱਚੇ ਲੈਣੇ ਪੂਰੇ ਟੌਪ ਦੇ ਇੰਪੋਰਟਡ ਦੂ ਬੱਚੇ, ਹਾਂ ਬਾਈ, ਤੇ ਸੀਮਨ ਵੀ ਜਰਸੀ ਲੱਗਿਆ ਹੋਇਆ ਪੂਰਾ ਟੌਪ ਦਾ।
ਠੀਕ ਹੈ ਗੱਲ, ਗੋਲ ਗੂਲ ਬਹੁਤ ਆ ਨਾ। ਤੋਰ ਬਾਈ ਖੋਲ ਕੇ।
ਇਹਦੇ ਮੰਨ ਕੇ ਚੱਲ 20 ਤਰੀਕ ਹੁੰਦਾ ਬਾਈ ਦਿਨ ਪੂਰੇ ਨੇਗੇ, 5-4 ਦਿਨ ਉੱਤੋਂ ਦੀ ਲਊਗੀ।
ਠੀਕ ਹੈ ਜੀ।
20 ਦਿਨ ਮੰਨ ਕੇ ਚੱਲ ਵੀ, ਤੇ ਜਿੱਦਨੇ ਵੀ ਵੀਰ ਨੇ ਅੱਜ ਦੀ ਸਮਾਈ ਕੱਚੀ ਲੈਣੀ ਹੈਗੀ, ਅੱਜ ਦਾ ਉਹ ਭਾਲ ਦੇ ਦਾਂਗੇ, ਜਿੱਦਨੇ ਤਿਆਰ ਹੋ ਕੇ ਲੈਣੀ ਆ ਉਹਦਨੇ ਫਿਰ ਉਹ ਭਾਲ ਲੱਗੂਗਾ।
ਠੀਕ ਹੈ ਜੀ। ਠੀਕ ਹੈ ਜੀ। ਤਿਆਰ ਵਾਲਾ ਉਹ ਪਾ ਹੋ ਜਾਊਗਾ।
25 ਕਿਲੋ ਦਾ ਪਲੂੰਦਾ ਦੁੱਧ ਪਾਇਆ ਹੋਇਆ ਹੈਗਾ।
ਦੂਜਾ ਸੂਆ, 20 ਦਿਨ ਦੀ ਕੱਚੀ।
ਦੂਜਾ ਸੂਆ ਗਾ, 20 ਦਿਨ ਦੀ ਕੱਚੀ ਆ ਜੀ।
ਤੋਰ ਚੋਬਰਾ ਖੋਲ ਕੇ। ਇਹ ਆ ਗਈ ਕਹਿੰਦੇ ਵੀ ਵਜਨ ਵਜੂਦ ਵਾਲੀ ਜਰਸੀ ਕਹਿ ਲਈਏ ਜਿਹਨੂੰ ਆਪਾਂ, ਫੁੱਲ ਜਾਨ ਆ ਗਈ। ਤੇ ਬਾਕੀ ਲੈਗ ਸਕੋਰ ਵਾਲੇ ਪੱਖ ਤੋਂ ਵੀ ਐਂਡਾ ਕੰਮ, 20-25 ਦਿਨ ਦੀ ਕੱਚੀ ਆ। ਸ਼ਾਈਨਿੰਗ ਸ਼ੂਨਿੰਗ ਬਹੁਤ ਆ ਗਈ ਇਹਦੇ ਪਿੰਡੇ 'ਚ।
ਬਹੁਤ ਆ ਬਾਈ ਸਾਈਨਿੰਗ, ਚੌੜੀ ਵੀ ਵੱਡੀ ਵੀ ਹੈਗੀ ਬਾਈ।
ਕਲਰ ਵਾਈਜ਼ ਗੱਲ ਕਰ ਲਈਏ, ਸ਼ਾਈਨਿੰਗ ਵਾਈਜ਼ ਗੱਲ ਕਰ ਲਈਏ, ਜਾਨ ਵਾਲੇ ਮਾਮਲੇ 'ਚ ਗੱਲ ਕਰ ਲਈਏ, ਕਿਉਂਕਿ ਜਿਹੜੇ ਪਸ਼ੂ 'ਚ ਜਾਨ ਚੰਗੀ ਆ ਨਾ, ਉਹ ਮਾੜੀ ਧੂੜੀ ਬਿਮਾਰੀ ਵੀ ਕੱਟ ਜਾਂਦਾ।
ਮਾੜਾ ਫੇਸ ਤੋਂ ਦਿਖਾ ਦਈਏ ਬਾਈ, ਫੇਸ ਫੂਸ ਤੋਂ ਕੁਆਲਿਟੀ ਬਾਹਲੀ ਹੈਗੀ।
ਇੱਥੋਂ ਦਿਖਾ ਦੇ ਗੈਰੀ ਓਏ, ਇੱਥੋਂ ਦਿਖਾ ਦੇ, ਮੱਥੇ 'ਚ ਟੋਆ ਆ ਗਿਆ, ਅੱਖ ਆ ਗਈ ਮੋਟੀ। ਇੱਥੋਂ ਕਰਾ ਦੇ ਤਸੱਲੀ, ਲੈ ਚੱਲ ਬਾਈ ਐਨੂੰ। ਇੱਥੋਂ ਲੰਬਾਈ ਦਿਖਾ ਦੀ, ਥਣ ਸਿੰਗਲ ਚਾਰ ਨੇ
ਦੁੱਧ ਬਾਈ 28 ਕਿਲੋ ਇਹਨੇ ਦੁੱਧ ਨਾਰਮਲੀ ਦੁੱਧ ਦੇਣਾ ਇਹਨੇ,
ਤੇ ਪਾਊਗੀ ਚੰਗੀ ਫੈਟ ਵਾਲਾ ਆ ਦੁੱਧ, ਫੈਟ ਵਾਲਾ ਪਾ ਦੂਗੀ।
ਬੈਡ ਵਾਲਾ ਬਾਈ।
ਚੀਜ਼ਾਂ ਤੁਹਾਨੂੰ ਬਹੁਤ ਵਧੀਆ ਦਿਖਾ ਦੂੰਗਾ ਅੱਜ, ਤੇ ਖਰੀਦਦਾਰੀ ਕਰਨਾ ਤੁਹਾਡਾ ਕੰਮ ਹੈ, ਪਸ਼ੂ ਦਿਖਾਉਣਾ ਮੇਰਾ ਕੰਮ ਆ ਵੀ ਚੰਗੇ ਤੋਂ ਚੰਗਾ ਪਸ਼ੂ ਖੜਾ ਕਿੱਥੇ ਹੈ।
ਬਾਈ ਚਾਹੇ ਕੋਈ ਵੀ ਵੀਰ ਆਨਲਾਈਨ ਚਾਹੇ ਮੰਗਾ ਲੇ, ਜਿਹੜੀ ਗੱਲ ਕਹਿਤੀ ਠੀਕ ਹੈ ਨਾ ਗਾ, 19 ਤੋਂ 20 ਨਹੀਂ ਹੁੰਦੀ ਗੀ।
ਠੀਕ ਹੈ ਗੱਲ। ਤੇ ਹੁਣ ਗਹਿਰੀ ਆਈ ਤੇ ਮਾਰੂ ਓਏ, ਇਹਦਾ ਉੱਡ ਹੀ ਲੇਵਾ ਲਈ ਖੜਿਆ ਜਿੱਡੀ ਆਪ ਆ ਨਾ।
ਹਾਂ ਬਾਈ, ਨਹੀਂ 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 ਨਹੀਂ, ਉਦਾਂ ਨਹੀਂ ਹੈਗੀ ਗੀ, ਊਂ ਜਿਹਾ ਹੱਥ ਲਾਉਂਦਾ ਬਸੱਕ ਕੁਛ ਕਹਦੇ ਨਹੀਂ।
ਸੁਭਾਅ ਦੀ ਕਿਵੇਂ, ਗਰਮ ਤਾਂ ਨਹੀਂ ਜਮੀ? ਠੀਕ ਹੈ।
ਚੋਣ ਚੂਣ ਦੀ ਤਾਂ ਇਦਾਂ ਦੀ ਉਹ ਆ ਗਈ, ਇੰਨੀ ਕੁ ਨਰਮ ਆ ਗਈ।
ਨਿਆਣਾ ਲੈਂਦੀ ਆ।
ਹਾਂ, ਨਿਆਣਾ ਲੈਂਦੀ ਆ ਹੁਣੀ ਤਾਂ ਧਾਰਾਂ ਮਾਰ ਕੇ ਪਹਿਲਾਂ ਬਿਨ ਨਿਆਣੇ ਤੋਂ, ਤੇ ਤੇਰੇ ਸਾਹਮਣੇ ਹੀ ਮਾਰੀਆਂ ਧਾਰਾਂ।
ਠੀਕ ਆ ਗੱਲ। ਠੀਕ ਹੈ।
ਤੇ ਉਹ ਬਾਈ ਕਾ ਇੱਕ ਵਾਰੀ ਕਹਿੰਦਾ ਚੈੱਕ ਕਰਾ ਦੇ, ਕਹਿੰਦਾ ਮੈਂ ਬਾਈ ਦੇਖ ਲਓ, ਮਜ਼ਬੂਤ ਬਾਹਲੀ ਆ ਬਾਈ, ਸਾਹੀਵਾਲ ਆ ਗਈ, ਸਾਹੀਵਾਲ ਤੇ ਥੋੜਾ ਐਰ ਸਾਇਰ ਦੇ ਵੀ ਨਾਲ ਹੈਗਾ ਕ੍ਰਾਸ ਪਣ, ਉਹ ਸਾਹੀਵਾਲ ਚ ਹੈਗੀ,
ਤੇ ਮਜ਼ਬੂਤ ਵਾਲੀ ਆ ਨਾ, ਮਜ਼ਬੂਤ ਢਾਂਚੇ ਚ, ਸਾਹੀਵਾਲ ਚ। ਤੋਰ ਖੋਲ ਕੇ। ਹਾਂਜੀ, ਇੱਕ ਗੱਲ ਦੱਸਦਾ ਨਾ, ਜਰਸੀ ਦਾ ਬੱਚਾ ਵੀ ਸੋਹਣਾ ਪਾ ਦੂਗੀ, ਐਰ ਸ਼ਹਿਰ ਦਾ ਵੀ, ਸਾਹੀਵਾਲ ਦਾ ਵੀ।
ਸਾਹੀਵਾਲ ਦਾ ਵੀ।
ਲੈ ਨਿਆਣਾ ਲਾ ਕੇ ਬਾਈ ਕਹਿੰਦਾ ਧਾਰਾਂ ਮਾਰੇ ਦਿੰਦੇ ਆ, ਇਹਦਾ ਵੀ ਕੰਮ ਕਰੇ ਦਿੰਦੇ ਆ ਪਾਸ। ਕਈ ਵਾਰੀ ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਹੋਵੇ
ਹਾਂ ਨਿਆਣਾ, ਹਾਂ ਬਾਈ, ਜਿਹੜਾ ਮਰਜ਼ੀ ਮੰਗਾ ਦੇ, ਕੋਈ ਚੱਕਰ ਹੀ ਨਹੀਂ।
ਬਾਈ ਕੋਈ
ਕਿਸੇ ਨੇ, ਨਾਲ ਤਾਂ ਤੁਹਾਨੂੰ ਪਤਾ ਲੱਗ ਜੂ ਨਿਆਣਾ ਲੈਂਦੀ ਆ ਕਿ ਨਾ।
ਬਾਈ ਮਾਝੀ ਇੱਕ ਤਰ੍ਹਾਂ ਦੀ ਇਹ ਤਾਂ
ਮੈਂ ਇੱਕ ਤਰ੍ਹਾਂ ਦੀ ਬਾਈ ਮੱਝ ਹੀ ਆ ਇਹ।
ਠੀਕ ਆ ਗੱਲ। ਬੱਚਾ ਕੀ ਆ ਨਾਲ ਇਹਦੇ ਜੀ?
ਬਾਈ, ਇਹਦਾ ਬੱਸਾ ਗਾ।
ਆ ਨਾਲ ਆ ਗਿਆ ਮੇਲ ਕਾਫ, ਪਰ ਕੰਪਨੀਆਂ 'ਚ ਸੱਜਣੋਂ ਦੋ ਤਿੰਨ ਕ੍ਰਾਸ ਆ ਗਏ ਇਹਦੇ 'ਚ।
ਸਾਹੀਵਾਲ ਤੇ ਐਰ ਸ਼ਹਿਰ ਦਾ ਕਰਾਸ ਹੈ।
ਦੁੱਧ ਦੀ ਮਾਤਰਾ ਵੀ ਸੋਹਣੀ ਪਾ ਦੂਗੀ, ਬੱਚਾ ਜਰਸੀ ਦਾ ਵੀ ਸੋਹਣਾ ਪਾ ਦੂਗੀ।
ਨਾ ਪਤਾ ਮਾੜਾ ਦੁੱਧ ਪਾਉਂਦਾ ਬੱਚੇ ਦੇ, ਮਾੜਾ ਦੁੱਧ ਪਾਉਂਦਾ, ਮਾੜਾ ਦੁੱਧ ਪਾਉਂਦਾ ਬੱਚੇ ਦੇ। ਲੈ ਪੁੱਤ ਲੈ, ਲੈ
ਲਾ ਦੇ ਬੱਚਾ, ਕਿਉਂਕਿ ਹੁਣ ਇਹਨੂੰ ਬੱਚਾ ਲਾ ਕੇ ਹਟੇ ਤੇ ਕਈ ਵਾਰੀ ਉਹਦੇ ਕਰਕੇ ਪਸ਼ੂ ਮੰਨ ਜਾਂਦਾ ਪਰੇਸ਼ਾਨੀ। ਪਰ ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਮੁੱਠੀ ਦੀ ਚਵਾਈ ਵਾਲਾ ਆ ਗਿਆ, ਮੋਟਾ ਥਣ ਤਾਂ ਪਾ ਦੇ ਨਿਆਣਾ ਚੋਬਰਾ। ਆ ਗਰੀ ਧਾਰਾਂ ਮਾਰ ਕੇ ਹੋਏ ਨਿਆਣਾ ਵੀ ਲੈਂਦੀ ਆ, ਤੇ ਬਾਕੀ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ।
ਮਾੜਾ ਦੁੱਧ ਬੱਚੇ ਦੇ ਹੋਰ ਪਾ ਦੇ। ਮਾੜਾ ਮੂਰੇ ਵੀ ਬਾਈ ਦਿਖਾ ਦੇ, ਕਈ ਵਾਰ ਕਾਰਨ ਕੀ ਆ ਨਾ, ਪਤਾ ਨਹੀਂ ਵੀ ਬੰਦਾ ਮੂਰੇ ਵੀ ਖੜਾ ਹੋਵੇ, ਉਹ ਉਦਾਂ ਦੀ ਨਹੀਂ ਹੈਗੀ ਬੈੜ ਹੈਗੀ, ਇਹ ਓਰੀਜਨਲ ਪੀਸ ਨੇਗੇ, ਆਪ ਹੀ ਲੈਂਦੇ ਬਾਈ ਦੂਜਾ ਜਾਨਵਰ ਦਾ ਆਪਾਂ।
ਠੀਕ ਆ ਗੱਲ। ਤੇ ਚਵਾਈ ਦੀ ਆ ਗਈ ਫੁੱਲ ਫੋਕੀ ਜਮਾ, ਮੋਟੀ ਆ ਗਈ, ਡਾਂਗ ਵਰਗੀ ਚਵਾਈ ਆ।
ਇੱਕ ਤਰ੍ਹਾਂ ਦੀ ਬਾਈ ਮੱਝ ਹੀ ਆ ਯਾਰ।
ਮਈਆਂ ਲੈ ਲਈ ਬਾਈ 4 ਲੱਖ ਦੀਆਂ, ਠੀਕ ਹੈ ਨਾ ਗੱਲ, ਇੱਕ ਪਾਸੇ ਕੱਲੀ ਲਾ ਲਈ, ਮੁਕਾਬਲਾ ਦੱਸ ਦੀ, ਦੋ ਮਈਆਂ ਪੂਰੇ ਕਰਨਗੇ ਜਾਂ ਕੱਲੀ ਮੈਂ ਗਾਂ ਪੂਰੇ
ਠੀਕ ਆ ਗੱਲ।
ਦੋਨਾਂ ਦੀ ਢੂਹੀ ਭੰਨ ਦੂ ਬਾਈ ਯਾਰ, ਗੱਲ ਐ
ਮੁਕਾਬਲਾ ਦੋਨੇ ਦੂਹੀ ਢੂਹੀ ਭੰਨ ਦੂ।
ਤੇ ਕੁਆਲਿਟੀ ਵਾਲੇ ਮਾਮਲੇ 'ਚ ਵੀ, ਕੱਦ ਕਾਠ ਵਾਲੇ ਮਾਮਲੇ 'ਚ ਵੀ,
ਬਸ ਹੋਰ ਦੱਸ।
25 ਕਿਲੋ ਦਾ ਨਾਰਮਲੀ ਦੁੱਧ ਪਾਉਣਾ ਨਹੀਂ, ਐ ਮੰਨ ਕੇ ਚੱਲ 28 ਤੋਂ 30 ਕਿਲੋ ਦੁੱਧ ਦੂਗੀ।
ਜਿਹੜਾ ਦਾ ਪਿੱਠ ਪੁੜਾ ਗਾ ਜਣੀ
ਜੇ ਖੁਰਾਕ ਚੰਗੀ ਪਾ ਲੋਗੇ ਨਾ, ਇਹ ਇੱਥੇ ਹੀ ਖੜੀ ਰਹੂਗੀ, ਚਾਹੇ ਪੰਜ ਸੂਏ ਚੋਲੇ ਇਹਨੂੰ।
ਮੈਂ ਕਹਣਾ ਬਈ ਜਿੰਨੇ ਮਰਜ਼ੀ ਸੂਏ ਲੈ ਲੈ।
ਹਾਂ, ਤੇ ਆਰਡਰ ਦਾ ਸ਼ੇਪ ਆ ਜਿਹੜੀ ਉਹ ਸੋਹਣੀ ਰੱਖਦੀ ਆ, ਪੱਕੇ ਜੇ ਆਰਡਰ ਦੀ ਆ ਗਈ, ਇੱਕ ਉਹ ਨਹੀਂ ਹੈਗਾ ਜੜ ਪੋਲੀ ਨਹੀਂ ਹੁੰਦੀ ਆਰਡਰ ਦੀ, ਮਜ਼ਬੂਤ ਜੜ ਵਾਲੀ ਆ ਗਈ।
ਬਾਹਲੀ ਆਸਲਾ ਬਈ। ਨਹੀਂ ਨਹੀਂ, ਜੜ ਉਹ ਨਹੀਂ ਹੈਗੀ ਬਈ, ਜਮਾ ਪੋਲੀ ਹੈਗੀ, ਮਜ਼ਬੂਤ ਵਾਲੀ ਹੈ ਬਈ।
ਕਿੰਨੇ ਦਿਨ ਦਾ ਸੂਆ ਬਾਈ?
ਅੱਜ ਬਈ ਦੂਜਾ ਦਿਨ ਸੂਈ ਨੂੰ।
ਕਿੰਨੀ ਕੁ ਬੌਲੀ ਹੋਊਗੀ ਹੁਣ?
ਬੌਲੀ ਐ ਮੰਨ ਕੇ ਚੱਲ 20 ਕਿਲੋ ਬੌਲੀ ਤੋਂ ਸਟਾਰਟਿੰਗ ਹੀ ਆ।
20 ਕਿਲੋ।
ਇਹਦੀ ਤਾਂ ਪੱਕੀ ਹੋਊਗੀ ਬਾਈ।
20 ਤੋਂ ਸਟਾਰਟ ਹੀ ਆ ਬਈ, ਕਹਿਣ ਦੀ ਨਹੀਂ।
ਠੀਕ ਆ ਗੱਲ। ਪਾ ਦੂ 25 26।
25 ਕਿਲੋ ਪਾਣੀ ਵਾਂਗੂ ਦੇ ਦੂਗੀ।
ਠੀਕ ਆ ਗੱਲ। ਤੇ ਬਾਕੀ ਫੈਟ ਵੀ ਚੰਗੀ ਪਾਊ।
ਹਾਂ, ਜੇ ਵਧੀਆ ਸੇਵਾ ਕਰੂ 28 ਕਿਲੋ ਦੂ। ਫੈਂਟ ਚੰਗੀ ਪਾਊ ਬਈ, ਬਾਹਲੀ ਨਿੱਘੇ ਸੁਭਾਅ ਦੀ ਵਹਿੜ ਹੈਗੀ।
ਠੀਕ ਆ ਗੱਲ। ਤੇ ਨਾੜਾਂ ਨੂੜਾਂ ਦਿਖਾਈ ਗਾਰੀ ਲਾ ਕੇ ਆਰਡਰ ਕਿਵੇਂ ਕਰਦੀ।
ਹੁਣ ਤਾਂ ਐ ਵੀ ਤਾਂ ਹੁਣ ਤਾਂ ਦੋ ਤਿੰਨ ਵਾਰੀ ਬੱਚੇ ਲੱਗ ਗਏ ਇਹਨੂੰ, ਤਾਂ ਕਰਕੇ ਥੋੜੀ ਉਹ ਕਰ ਗਈ।
ਠੀਕ ਆ ਜੀ, ਠੀਕ ਆ ਗੱਲ। ਤੇ ਸੁਭਾਅ ਦੀ ਵੀ ਨਿੱਘੀ ਆ ਗਈ, ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਤੇ ਬਾਕੀ ਨਾੜਾਂ ਨੂੜਾਂ ਆਰਡਰ ਤੇ ਬਹੁਤ ਆ ਗਈਆਂ ਯਾਰ।
ਬੜਾ ਟੌਪ ਦਾ ਬਈ ਥਣ ਦਾ।
ਕੁਆਲਿਟੀ ਵਾਲੀਆਂ ਚੀਜ਼ਾਂ ਦਿਖਾਤੀਆਂ ਤਕਰੀਬਨ ਤਕਰੀਬਨ ਤੁਹਾਨੂੰ ਅੱਜ ਮੈਂ। ਤੇ ਗੈਪ ਇੱਥੋਂ ਦਿਖਾਈ ਗਾਰੀ ਵਿਊ ਕਰਕੇ ਥਣਾਂ ਦਾ, ਉਹ ਪਸਮ ਕੇ ਗੈਪ ਗੂਪ ਕਿਵੇਂ ਮਾਰਦੀ ਆ, ਇੱਥੋਂ ਦਿਖਾ ਸਮਾਰ ਕੇ।
ਬਈ ਪਸਮ ਐ ਮਾਰਦੀ ਥਣ।
ਜੀ ਲੱਗਿਆ ਕਰੂ ਜਿਹੜਾ ਭਰਾ ਇਹਨੂੰ ਚੋਇਆ ਕਰੂਗਾ ਲਿਆ ਕੇ।
ਉਹ ਤਾਂ ਬਈ ਐ ਮੰਨ ਕੇ ਚੱਲ ਵੀ 100% 100 ਵੀ ਵੀਡੀਓ ਤਾਂ ਪਹਿਲਾਂ ਵਿਕ ਜੇ।
ਠੀਕ ਆ ਗੱਲ।
ਹਾਂ, ਹੋ ਸਕਦਾ ਤੁਹਾਡੇ ਖੜੇ ਤੋਂ ਬੰਦਾ ਆ ਜੇ ਤੇ ਉਹਦੇ ਨਾਲ ਬਸ ਊਂ ਵੀਡੀਓ ਕਾਲ ਤੇ ਗੱਲ ਚੱਲੀ ਜਾਂਦੀ ਉਹਨਾਂ ਨਾਲ।
ਠੀਕ ਆ ਗੱਲ। ਚੱਲੀ ਜਾਂਦੀ ਆ ਗੱਲਬਾਤ। ਠੀਕ ਆ ਗੱਲ।
ਆ ਰਿਹਾ ਉਹ ਕਹਿੰਦਾ ਗੱਡੀ ਵੀ ਨਾਲ ਹੀ ਲੈ ਕੇ ਆਉਂਦਾਗਾ।
ਠੀਕ ਆ ਗੱਲ।
100% ਇਹਦਾ ਹੋਈ ਵੀ ਆ, ਡਨ ਹੋਈ ਵੀ ਹੈਗੀ ਕਿਹੜਾ ਆਪਾਂ ਵੀਡੀਓ ਦੇ ਵਿੱਚ ਪਾਤੀ।
ਠੀਕ ਆ ਗੱਲ।
ਹੁਣ
ਤੇ ਬਾਕੀ ਨੰਬਰ ਬਾਈ ਦਾ ਫੇਰ ਵੀ ਮਿਲਿਆ ਲਵੇ ਕਿਸੇ ਸੱਜਣ ਨੂੰ ਇੱਛਾ ਹੋਈ ਕਈ ਵਾਰੀ, ਚਲੋ ਹਨਾ। ਨੰਬਰ ਬੋਲ ਦੇ ਭਾਨੇ ਤੇਰਾ।
9877868299, ਦੂਜਾ ਨੰਬਰ ਹੈਗਾ 79735 50846, ਇਹ ਵੱਡੇ ਭਰਾ ਦਾ ਨੰਬਰ ਹੈਗਾ।
ਹਾਂਜੀ। ਤੇ ਬਾਕੀ ਬਾਈ ਕੋਲੋਂ ਦਿਖਾਏ ਨੇ ਤੋਹਫੇ, ਰੂਟੀਨ ਚ ਵਪਾਰ ਦਾ ਕੰਮ ਆ, ਕੇਰਾਂ ਗੈਰੀ ਕੈਮਰਾ ਘੁਮਾ ਦੇ ਇੱਧਰਲੇ ਪਾਸੇ।
ਬਈ ਜਿਹੜੇ ਦੁੱਧ ਦੀ ਕਹਿਤੀ ਐ ਨਹੀਂ ਹੈਗਾ ਵੀ ਦੁੱਧ 2-4 ਕਿਲੋ ਰਾਂ ਪਰਾਂ ਹੋ ਜਾਊਗਾ, ਮਸਲਾ ਹੀ ਹੈ ਨਹੀਂਗਾ ਜਾਨਵਰਾਂ ਦਾ।
ਠੀਕ ਆ ਜੀ। ਤੇ ਬਾਕੀ ਤੁਹਾਨੂੰ ਚੀਜ਼ਾਂ ਦਿਖਾਤੀਆਂ ਟੌਪ ਦੀਆਂ, ਪਸੰਦ ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।